ਉੱਥੇ ਬੰਟੀ ਬਾਬਾ ਗਲੀ ਗਲੀ ਮੇਂ ਸ਼ੋਰ ਹੈ, ਬੰਟੀ ਬਾਬਾ ਚੋਰ ਹੈ। ਸਭ ਤੋਂ ਵੱਡੀ ਗੱਲ ਕਿ ਜੇ ਬਾਬਾ ਮਾੜਾ ਅੱਜ ਹੋ ਗਿਆ ਤਾਂ ਪਹਿਲਾਂ ਤੁਹਾਡੇ ਤੁਸੀਂ ਨਤਮਸਤਕ ਹੁੰਦੇ ਸੀ, ਉੱਥੇ ਹੀ ਬਹਿੰਦੇ ਸੀਗੇ, ਬਹਿਣ ਵਾਲੇ ਵੀ ਪਹਿਲਾਂ ਤੁਸੀਂ, ਤੇ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਜਿਹੜਾ ਇਕੱਠ ਕੀਤਾ ਆ ਜਿਹੜਾ ਇਕੱਠ ਕੀਤਾ ਆ ਉਹ ਤੁਸੀਂ ਆਪ ਆਪਣੇ ਦਮ ਤੇ ਨਹੀਂ ਕੀਤਾ। ਜਾਂ ਵਾਕਈ ਸ਼ਿਵ ਸੈਨਾ ਵਾਲਿਆਂ 'ਚ ਇੱਕ ਅਣਖ ਹੈਗੀ ਹੈ, ਹਿੰਦੂ ਜਥੇਬੰਦੀਆਂ 'ਚ ਅਣਖ ਹੈਗੀ ਹੈ, ਜਾਂ ਆਪਣੇ ਵੱਡੇ ਜਗਰਾਤੇ ਜਾਂ ਸ਼ਿਵਰਾਤਰੀ ਦਾ ਪ੍ਰੋਗਰਾਮ ਹੈ, ਉੱਥੇ ਕਿੰਨੀਆਂ ਝਾਕੀਆਂ ਨਿਕਲਦੀਆਂ ਨੇ, ਉੱਥੇ ਉਂਗਲ ਕਿਉਂ ਨਹੀਂ? ਬਾਬਾ ਕਿਹੜਾ ਮੁਸਲਮਾਨ ਹੈ? ਕਿਆ ਮੈਂ ਬੰਟੀ ਬਾਬਾ ਜੀ ਨੂੰ ਫੋਨ ਲਾਇਆ, ਆਪਾਂ ਸਿੱਧੀ ਕਾਲ ਲਗਾ ਲਈ, ਮੈਂ ਕਾਲ ਲਗਾਈ, ਮੈਂ ਕਿਹਾ ਜੀ ਇੱਦਾਂ ਕਰਕੇ ਜੀ, ਮੈਂ ਜੈ ਸ਼੍ਰੀ ਰਾਮ ਜੀ। ਉਹਨਾਂ ਨੇ ਮੈਨੂੰ ਜੈ ਸ਼੍ਰੀ ਰਾਮ ਦਾ ਨਾਮ ਬੋਲਿਆ ਮੈਨੂੰ। ਮੈਂ ਕਿਹਾ ਜੀ ਹੇਮੰਤ ਪ੍ਰਤਾਪ ਸਿੰਘ ਗੱਲ ਕਰ ਰਿਹਾ ਸ਼ਿਵ ਸੈਨਾ ਤੋਂ। ਸ਼ਿਵ ਸੈਨਾ ਦੀ ਗੱਲ ਜਦੋਂ ਮੈਂ ਉਹਨਾਂ ਨਾਲ ਕੀਤੀ, ਕਹਿੰਦਾ ਜੀ ਹਾਂਜੀ ਹੁਕਮ ਜੀ। ਮਤਲਬ ਉਹਨਾਂ ਦੀ ਇੱਕ ਵਰਡਿੰਗ ਜਿਹੜੀ ਹੈ, ਇਹ ਕਹਿੰਦੇ ਨੇ ਇੱਕ ਬਾਬਾ ਕਹਿੰਦੇ ਸੱਪ ਅਤੇ ਸਾਧ ਤੋਂ ਕਹਿੰਦੇ ਬਚ ਕੇ ਰਹਿਣਾ ਚਾਹੀਦਾ ਆ, ਕਿਤੇ ਨਕਲੀ ਨਾ ਹੋਵੇ। ਪਰ ਇਹ ਨਾ ਹੋਵੇ ਹਿੰਦੂ ਜਥੇਬੰਦੀਆਂ ਦੇ ਵਿੱਚ ਜਿਹੜੇ ਕੁਝ ਮਗਰਮੱਛ ਬੈਠੇ ਨੇ, ਕਿ ਇਹ ਨਾ ਹੋਵੇ ਕਿ ਸਾਧ ਕਿਤੇ ਅਸਲੀ ਨਾ ਨਿਕਲ ਜੇ।
ਸਿਰਫ ਇੱਕ ਬੰਟੀ ਬਾਬਾ ਦਾ ਵਿਰੋਧ ਕਿਉਂ ਕਰ ਰਹੇ ਤੁਹਾਡੇ ਸ਼ਿਵ ਸੈਨਾ ਦੇ ਆਗੂ?
ਕਿ ਮੈਂ ਇਹੀ ਤਾਂ ਸਮਝਣਾ ਚਾਹੁੰਦਾ, ਆਮ ਜਨਤਾ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਬੰਟੀ ਬਾਬੇ ਦਾ ਵਿਰੋਧ ਅੱਜ ਹੀ ਕਿਉਂ? ਬਾਅਦ ਚ ਇਹੋ ਜਿਹੀ ਕਿਹੜੀ ਗੱਲ ਹੋ ਗਈ ਕਿ ਜਿਹੜੀ ਤੁਹਾਡੀ ਟੇਬਲ ਟੋਕ ਖਰਾਬ ਹੋਣ ਤੋਂ ਬਾਅਦ ਉੱਥੇ ਜਾ ਕੇ ਕਹਿਣਾ ਪਿਆ? ਇਹੋ ਜਿਹਾ ਕਿਹੜਾ ਹਿਪਨੋਟਾਈਜ਼ ਕਰਤਾ, ਕਿਹੜਾ ਤੁਸੀਂ ਮਤਲਬ ਇਹੋ ਜਿਹਾ ਤੰਤਰ ਮੰਤਰ ਮਾਰਤਾ ਦਿਮਾਗ ਦੇ ਉੱਪਰ, ਕਿਹੜਾ ਤੁਸੀਂ ਹਿੰਦੂ ਸਮਾਜ ਨੂੰ ਲੈ ਕੇ ਆਉਣ ਦੀ ਫਰੰਟ ਤੇ ਗੱਲ ਕਰ ਰਹੇ ਹੋ?
ਦੱਸ ਦਈਏ ਲੁਧਿਆਣੇ ਸ਼ਹਿਰ ਦੇ ਵਿੱਚ ਲਗਾਤਾਰ ਹਿੰਦੂ ਜਥੇਬੰਦੀਆਂ ਤੇ ਨਾਲ ਤੁਹਾਨੂੰ ਦੱਸ ਦਈਏ ਬੰਟੀ ਬਾਬਾ ਤੇ ਪ੍ਰੇਮ ਧਾਮ ਦਾ ਮੁੱਦਾ ਜਿਹੜਾ ਹੈ ਲਗਾਤਾਰ ਗਰਮਾਉਂਦਾ ਨਜ਼ਰ ਆ ਰਿਹਾ। ਹਾਲਾਂ ਦੇ ਵਿੱਚ ਕੱਲ ਹੀ ਇੱਕ ਭਗਵਾ ਰੈਲੀ ਵੀ ਕੱਢੀ ਜਾਂਦੀ ਹੈ ਸ਼ਿਵ ਸੈਨਾ ਆਗੂਆਂ ਵੱਲੋਂ, ਪਰ ਮਸਲਾ ਹਾਲੇ ਵੀ ਸ਼ਾਂਤ ਹੁੰਦਾ ਨਜ਼ਰ ਨਹੀਂ ਆ ਰਿਹਾ। ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਹੇਮੰਤ ਠਾਕੁਰ ਜੀ ਮੌਜੂਦ ਨੇ। ਹੇਮੰਤ ਠਾਕੁਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਚੈਨਲ 'ਚ।
ਜੀ। ਮੇਰੇ ਵੱਲੋਂ ਸਾਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲ, ਵੀਰ ਭੋਗਿਆ ਵਸੁੰਧਰਾ, ਜੈ ਮਹਾਰਾਣਾ।
ਹੇਮੰਤ ਜੀ, ਕਿਵੇਂ ਦੇਖਦੇ ਹੋ ਕਿ ਲਗਾਤਾਰ ਜਿਹੜਾ ਮੁੱਦਾ ਗਰਮਾਇਆ ਹੋਇਆ ਵਾ, ਸ਼ਿਵ ਸੈਨਾ ਆਗੂ ਵੀ ਭੜਕੇ ਹੋਏ ਆ, ਉਧਰੋਂ ਬੰਟੀ ਬਾਬਾ ਵੀ ਭੜਕਿਆ ਹੋਇਆ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਸ਼ਿਵ ਸੈਨਾ ਆਗੂ ਹਿੰਦੂ ਜਥੇਬੰਦੀਆਂ ਭੜਕੀਆਂ ਹੋਈਆਂ ਨੇ, ਉਹ ਕੋਈ ਕਾਰਨ ਹੈ। ਉਹ ਕਾਰਨ ਇਹ ਹੈ ਕਿ ਯਾਨੀ ਕਿ ਜੋ ਬੰਟੀ ਬਾਬਾ ਜੀ ਜੋ ਪ੍ਰੋਗਰਾਮ ਕਰਵਾ ਰਹੇ ਨੇ ਇੱਕੀ, ਬਾਈ, ਤੇਈ ਅਪ੍ਰੈਲ ਦਾ, ਕਿ ਜਿਹੜਾ ਰਾਮਲੀਲਾ ਮੈਦਾਨ ਤੋਂ ਨਿਕਲੋ, ਜਦੋਂ ਨਿਕਲਣੀ ਆ ਉਹ ਤੁਰ ਕੇ ਚੱਲ ਕੇ ਉਹ ਕਾਕੋਵਾਲ ਰੋਡ ਤੱਕ ਪਹੁੰਚਣੀ, ਉਹਨਾਂ ਪ੍ਰੇਮ ਧਾਮ ਤੱਕ ਜਾਣੀ ਹੈ। ਇੱਕੀ ਅਪ੍ਰੈਲ ਨੂੰ ਸ਼ਾਮ ਨੂੰ ਪਹੁੰਚਣਗੇ ਉਹ, ਬਾਈ ਤੇਈ ਅਪ੍ਰੈਲ ਨੂੰ ਉਹਨਾਂ ਨੇ ਉੱਥੇ ਹੀ ਰਹਿਣਾ ਆ। ਹਰ ਸਾਲ ਦੀ ਤਰ੍ਹਾਂ ਲਗਾਤਾਰ ਉੱਨੀ ਸਾਲ ਤੋਂ ਲਗਾਤਾਰ ਪ੍ਰੋਗਰਾਮ ਕਰਾਉਂਦੇ ਉਹ ਆ ਰਹੇ ਆ। ਬਸ ਥੋੜ੍ਹਾ ਡਿਸਟਰੀਬਿਊਟ ਕਿੱਥੇ ਪਿਆ ਹਿੰਦੂ ਜਥੇਬੰਦੀਆਂ ਦਾ ਇਹਨਾਂ ਨਾਲ, ਕਿ ਜਿਹੜੀਆਂ ਕਿ ਯਾਨੀ ਕਿ ਝਾਕੀਆਂ ਨੇ ਸਾਡੀਆਂ, ਕਿ ਝਾਕੀਆਂ ਯਾਨੀ ਕਿ ਇਹ ਮਤਲਬ ਜੋ ਵੀ ਹੈ ਕਿ ਬੰਦਾ ਇਸਲਾਮਿਕ ਹੈ, ਇਹ ਪੀਰਾਂ ਨੂੰ ਮੰਨਦਾ ਆ, ਲਾਲਾਂ ਵਾਲੀ ਸਰਕਾਰ ਜਿਹੜੀ ਹੈ ਕਿ ਰੱਥ ਦੇ ਉੱਪਰ ਨਾ ਬਿਠਾਈ ਜਾਵੇ ਜਾਂ ਬਿਠਾਈ ਜਾਵੇ, ਜੇ ਬਿਠਾਈ ਹੈ ਤਾਂ ਨੀਚੇ ਸਾਡੀ ਝਾਕੀਆਂ ਵਿੱਚ ਸਾਡੇ ਦੇਵੀ ਦੇਵਤੇ ਜਿਹੜੇ ਹਨੂੰਮਾਨ ਜੀ ਨੇ ਜਾਂ ਆਪਣੇ ਜੋ ਵੀ ਕ੍ਰਿਸ਼ਨ ਜੀ ਦੀ ਰਾਧਾ ਰਾਣੀ ਦੀ ਹੋ ਗਈ, ਚਾਹੇ ਭੋਲੇਨਾਥ ਦੀ ਹੋ ਗਈ, ਕੋਈ ਝਾਕੀਆਂ ਮਾਂ ਕਾਲੀ ਦੀ ਹੋ ਗਈ ਕਿ ਨਿਕਲਣੀ ਨਹੀਂ ਚਾਹੀਦੀ। ਮਤਲਬ ਕਿ ਇਹਨਾਂ ਤੋਂ ਸ਼ਾਇਦ ਇਹ ਉੱਪਰ ਹੋ ਕੇ ਚੱਲ ਰਹੇ ਨੇ, ਇਹ ਹਿੰਦੂ ਜਥੇਬੰਦੀਆਂ ਦਾ ਕਹਿਣਾ ਆ। ਪਰ ਇਹੀ ਗੱਲਾਂ ਦੇ ਵਿੱਚ ਇਸ ਵਕਤ ਹੀ ਕਿਉਂ? ਮੈਂ ਤਾਂ ਇਹ ਗੱਲ ਕਰ ਰਿਹਾ ਕਿ ਪੰਜਾਬ ਦਾ ਮਾਹੌਲ ਲਗਾਤਾਰ ਖਰਾਬ ਹੋ ਰਿਹਾ। ਕੱਲ੍ਹ ਵੀ ਇੱਕ ਭਗਵਾ ਯਾਤਰਾ ਨਿਕਲੀ ਹੈ, ਭਗਵਾ ਯਾਤਰਾ ਦਾ ਨਾਮ ਲੈ ਕੇ ਉੱਥੇ ਬੰਟੀ ਬਾਬਾ ਗਲੀ ਗਲੀ ਮੇਂ ਸ਼ੋਰ ਹੈ, ਬੰਟੀ ਬਾਬਾ ਚੋਰ ਹੈ। ਮਤਲਬ ਅੱਜ ਬਾਬਾ ਮਾੜਾ ਹੋ ਗਿਆ, ਮੈਂ ਕਹਿੰਦਾ ਮਾੜਾ ਕਿਉਂ ਹੋਇਆ? ਸਭ ਤੋਂ ਵੱਡੀ ਗੱਲ ਕਿ ਜੇ ਬਾਬਾ ਮਾੜਾ ਅੱਜ ਹੋ ਗਿਆ ਤਾਂ ਪਹਿਲਾਂ ਤੁਹਾਡੇ ਤੁਸੀਂ ਨਤਮਸਤਕ ਹੁੰਦੇ ਸੀ, ਉੱਥੇ ਹੀ ਬਹਿੰਦੇ ਸੀਗੇ, ਬਹਿਣ ਵਾਲੇ ਵੀ ਪਹਿਲਾਂ ਤੁਸੀਂ, ਤੇ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਜਿਹੜਾ ਇਕੱਠ ਕੀਤਾ ਆ, ਜਿਹੜਾ ਇਕੱਠ ਕੀਤਾ ਆ ਉਹ ਤੁਸੀਂ ਆਪ ਆਪਣੇ ਦਮ ਤੇ ਨਹੀਂ ਕੀਤਾ। ਤੁਸੀਂ ਸਨਾਤਨ ਧਰਮ ਜਿੰਨਾ ਸਮਾਜ ਹੈ, ਹਿੰਦੂ ਸਮਾਜ ਨੂੰ ਇਕੱਠਾ ਕੀਤਾ ਹੈ, ਇੱਕ ਪਲੇਟਫਾਰਮ ਤੇ ਲੈ ਕੇ ਆਏ ਹੋ। ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ, ਤੁਸੀਂ ਝਾਕੀਆਂ ਰੋਕੀਆਂ, ਝਾਕੀਆਂ ਨੂੰ ਬੰਦ ਕਰਵਾਇਆ। ਅਸੀਂ ਵੀ ਸਮਰਥਨ ਕਰਦੇ ਹਾਂ ਕਿ ਝਾਕੀਆਂ ਬੰਦ ਕਰਵਾਈਆਂ। ਪਰ ਇੱਕ ਦੂਜੀ ਗੱਲ ਇੱਕ ਹੋਰ ਵੀ ਹੈ, ਜੇ ਵਾਕਈ ਸ਼ਿਵ ਸੈਨਾ ਵਾਲਿਆਂ 'ਚ ਇੱਕ ਅਣਖ ਹੈਗੀ ਹੈ, ਹਿੰਦੂ ਜਥੇਬੰਦੀਆਂ 'ਚ ਅਣਖ ਹੈਗੀ ਹੈ, ਤਾਂ ਇਹ ਝਾਕੀਆਂ ਜੇ ਤੁਸੀਂ ਬੰਟੀ ਬਾਬਾ ਨੂੰ ਕਹਿ ਕੇ ਆਸ਼ਵਾਸਨ ਦਵਾ ਰਹੇ ਹੋ ਕਿ ਝਾਕੀਆਂ ਨਹੀਂ ਨਿਕਲਣੀਆਂ ਚਾਹੀਦੀਆਂ, ਤਾਂ ਜਿੰਨੇ ਜਗਰਾਤੇ ਮੇਰੇ ਵਰਗੇ ਬੰਦੇ ਤੋਂ ਲੈ ਕੇ ਜਾਂ ਵੱਡੇ ਜਗਰਾਤੇ, ਗਣੇਸ਼ ਚਤੁਰਥੀ ਦਾ ਮੈਟਰ ਆ ਗਿਆ, ਜਾਂ ਆਪਣੇ ਛਠ ਪੂਜਾ ਆ ਜਾਂਦੀ ਹੈ, ਜਾਂ ਦੁਰਗਾ ਵਿਸਰਜਨ ਦੀ ਪੂਜਾ ਆ ਜਾਂਦੀ ਹੈ, ਜਾਂ ਆਪਣੇ ਵੱਡੇ ਜਗਰਾਤੇ ਜਾਂ ਸ਼ਿਵਰਾਤਰੀ ਦਾ ਪ੍ਰੋਗਰਾਮ ਹੈ, ਉੱਥੇ ਕਿੰਨੀਆਂ ਝਾਕੀਆਂ ਨਿਕਲਦੀਆਂ ਨੇ, ਉੱਥੇ ਉਂਗਲ ਕਿਉਂ ਨਹੀਂ? ਬਾਬਾ ਕਿਹੜਾ ਮੁਸਲਮਾਨ ਹੈ? ਬਾਬਾ ਇੱਕ ਸ਼ੀਆ ਦੀ ਲਾਈਨ ਨੂੰ, ਇਸਲਾਮਿਕ ਲਾਈਨ ਤੋਂ ਵੱਖਰਾ ਹੋ ਕੇ ਸ਼ੀਆ ਲਾਈਨ ਚੱਲਦਾ ਆ। ਉਹਨਾਂ ਨੇ ਪੈਗੰਬਰ ਮਹਾਦੇਵ ਨੇ, ਇਹ ਪਤਾ ਹੋਣਾ ਚਾਹੀਦਾ ਆ। ਜੇ ਮੁਸਲਮਾਨਾਂ ਨਾਲ ਰੌਲਾ ਹੁੰਦਾ ਤਾਂ ਪੰਜਾਬ ਦੇ ਵਿੱਚ ਲੁਧਿਆਣੇ ਸ਼ਾਹੀ ਇਮਾਮ ਪੰਜਾਬ ਦੇ ਵੀ ਬੈਠੇ ਨੇ, ਜਿਹੜੇ ਪੰਜਾਬ ਦੇ ਨੇ, ਉਹਨਾਂ ਨਾਲ ਤਾਂ ਕੋਈ ਰੌਲਾ ਨਹੀਂ ਹੈ। ਰੌਲਾ ਇਹੀ ਹੈ, ਮੈਂ ਕੁਝ ਕਾਰਨ ਕਰਕੇ ਮੈਨੂੰ ਲੱਗਿਆ ਕਿ ਸ਼ਾਇਦ ਮੈਨੂੰ ਬੋਲਣਾ ਪੈਣਾ। ਬੋਲਣ ਦਾ ਕਾਰਨ ਇਹ ਹੈ ਕਿ ਦੇਖੋ ਲੋਕਤੰਤਰ ਆ, ਮੈਂ ਮੇਰਾ ਰਾਈਟ ਆ, ਮੈਂ ਬੋਲ ਸਕਦਾ। ਪਰ ਮੈਨੂੰ ਉੱਥੇ ਕੀ ਲੱਗਿਆ, ਮੈਂ ਬੰਟੀ ਬਾਬਾ ਜੀ ਨੂੰ ਫੋਨ ਲਾਇਆ, ਆਪਾਂ ਸਿੱਧੀ ਕਾਲ ਲਗਾ ਲਈ, ਮੈਂ ਤੁਹਾਨੂੰ ਰਿਕਾਰਡਿੰਗ ਵੀ ਦੇ ਸਕਦਾ। ਮੈਂ ਮੈਂ ਕਾਲ ਲਗਾਈ, ਮੈਂ ਕਿਹਾ ਜੀ ਇੱਦਾਂ ਕਰਕੇ ਜੀ ਮੈਂ ਜੈ ਸ਼੍ਰੀ ਰਾਮ ਜੀ। ਉਹਨਾਂ ਨੇ ਮੈਨੂੰ ਜੈ ਸ਼੍ਰੀ ਰਾਮ ਦਾ ਨਾਮ ਬੋਲਿਆ ਮੈਨੂੰ। ਮੈਂ ਕਿਹਾ ਜੀ ਹੇਮਨ ਪ੍ਰਤਾਪ ਸਿੰਘ ਗੱਲ ਕਰ ਰਿਹਾ ਸ਼ਿਵ ਸੈਨਾ ਤੋਂ। ਸ਼ਿਵ ਸੈਨਾ ਦੀ ਗੱਲ ਜਦੋਂ ਮੈਂ ਉਹਨਾਂ ਨਾਲ ਕੀਤੀ, ਕਹਿੰਦੇ ਜੀ ਹਾਂਜੀ ਹੁਕਮ ਜੀ। ਮੈਂ ਕਿਹਾ ਤੁਹਾਡੇ ਮੈਂ ਦਰਸ਼ਨ ਕਰਨੇ ਆ। ਕਹਿੰਦੇ ਜੀ ਮੈਂ ਕਮਾਖਿਆ ਦੇਵੀ ਮੰਦਿਰ ਗਿਆ ਹਾਂ ਕਿ ਮੈਂ ਹਾਲੇ ਦੋ ਦਿਨ ਹਾਲੇ ਆਉਣਾ ਨਹੀਂ ਹੈ, ਤੇ ਤੁਸੀਂ ਕੰਮ ਦੱਸੋ, ਕੰਮ ਮੈਨੂੰ ਜਿੱਦਾਂ ਤੁਸੀਂ ਕਹਿੰਦੇ ਦੱਸੋ, ਕੰਮ ਦੱਸੋ। ਮੈਂ ਕਿਹਾ ਜੀ ਕੁਛ ਨਹੀਂ, ਮੈਂ ਤੁਹਾਡੇ ਦਰਬਾਰ ਦੇ ਦਰਸ਼ਨ ਕਰਨਾ ਚਾਹੁੰਦਾ। ਕਹਿੰਦਾ ਦਰਬਾਰ ਮੇਰਾ ਨਹੀਂ ਹੈ, ਇਹ ਤੁਹਾਡਾ ਹੀ ਹੈ। ਮਤਲਬ ਉਹਨਾਂ ਦੀ ਇੱਕ ਵਰਡਿੰਗ ਜਿਹੜੀ ਹੈ, ਇਹ ਕਹਿੰਦੇ ਨੇ ਇੱਕ ਬਾਬਾ ਕਹਿੰਦੇ ਸੱਪ ਤੇ ਸਾਧ ਤੋਂ ਕਹਿੰਦੇ ਬਚ ਕੇ ਰਹਿਣਾ ਚਾਹੀਦਾ ਆ, ਕਿਤੇ ਨਕਲੀ ਨਾ ਹੋਵੇ। ਪਰ ਇਹ ਨਾ ਹੋਵੇ ਹਿੰਦੂ ਜਥੇਬੰਦੀਆਂ ਦੇ ਵਿੱਚ ਜਿਹੜੇ ਕੁਝ ਮਗਰਮੱਛ ਬੈਠੇ ਨੇ, ਕਿ ਇਹ ਨਾ ਹੋਵੇ ਕਿ ਸਾਧ ਕਿਤੇ ਅਸਲੀ ਨਾ ਨਿਕਲ ਜੇ, ਸਾਧ ਕਿਤੇ ਅਸਲੀ ਨਾ ਨਿਕਲ ਜੇ। ਇੱਕ ਲੁੱਡੋ ਵਾਲੀ ਗੇਮ ਵੀ ਹੁੰਦੀ ਹੈ, ਉਹ ਲੁੱਡੋ ਵਾਲੀ ਗੇਮ ਦੇ ਵਿੱਚ ਬੰਦਾ ਕਹਿੰਦਾ ਮੈਂ ਤਾਂ ਜਿੱਤ ਗਿਆ, ਮੈਂ ਤਾਂ ਜਿੱਤ ਕੇ ਜਿੱਤ ਗਿਆ, ਮੈਂ ਤਾਂ ਫਰੰਟ ਤੇ ਜਾ ਰਿਹਾ, ਨੜਿਨਵੇਂ ਤੇ ਆ ਕੇ ਵੀ ਸੱਪ ਲੜ ਜਾਂਦਾ ਹੁੰਦਾ ਆ। ਮੈਂ ਤਾਂ ਐਂ ਗੱਲ ਕਹਿੰਦਾ ਕਿ ਤੁਸੀਂ ਸਨਾਤਨ ਦਾ ਜੋ ਤੁਸੀਂ ਕਹਿ ਰਹੇ ਹੋ ਕਿ ਝਾਕੀਆਂ ਨਹੀਂ ਨਿਕਲਣੀਆਂ ਚਾਹੀਦੀਆਂ, ਤਾਂ ਲੁਧਿਆਣੇ 'ਚ ਹਰ ਜਗ੍ਹਾ ਤੁਹਾਨੂੰ ਝਾਕੀਆਂ ਦਿਖਾ ਦੂੰਗਾ, ਕਿੱਥੇ ਕਿੱਥੇ ਬੇਅਦਬੀ ਹੁੰਦੀ ਆ। ਤੁਹਾਡੇ ਚੈਨਲ ਦੇ ਮਾਧਿਅਮ ਤੁਹਾਨੂੰ ਹਰ ਚੀਜ਼ ਦਾ ਪਤਾ ਆ।
ਸਿਰਫ ਇੱਕ ਬੰਟੀ ਬਾਬਾ ਦਾ ਵਿਰੋਧ ਕਿਉਂ ਕਰ ਰਹੇ ਤੁਹਾਡੇ ਸ਼ਿਵ ਸੈਨਾ ਦੇ ਆਗੂ?
ਦੇਖੋ ਬੰਟੀ ਬਾਬੇ ਦਾ ਵਿਰੋਧ ਮੈਨੂੰ ਇਸ ਚੀਜ਼ ਦਾ ਸਮਝ ਨਹੀਂ ਆਇਆ ਕਿ ਕਾਰਨ ਕੀ ਆ, ਕਿ ਮੈਂ ਇਹੀ ਤਾਂ ਸਮਝਣਾ ਚਾਹੁੰਦਾ, ਆਮ ਜਨਤਾ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਆ ਕਿ ਬੰਟੀ ਬਾਬੇ ਦਾ ਵਿਰੋਧ ਅੱਜ ਹੀ ਕਿਉਂ?
ਪਹਿਲਾਂ ਉਹੀ ਸਟੇਜਾਂ ਤੇ ਨੱਚਦੇ ਸੀ, ਉਹੀ ਸਟੇਜਾਂ ਤੇ ਬੈਠੇ ਹੁੰਦੇ ਸੀ, ਸਾਹਮਣੇ ਕਵਾਲੀਆਂ ਸੁਣਦੇ ਸੀਗੇ ਉਹ।
ਦੇਖੋ ਜਦੋਂ ਤਾਂ ਮਾਸਟਰ ਸਲੀਮ ਨਾਲ ਤੁਸੀਂ ਬਿਆਨ ਦੇ ਵਿਆਜੀ ਹੋ ਗਈ, ਜਦੋਂ ਬਹਿਸ ਬਸੀਆ ਹੋ ਗਿਆ, ਜਦੋਂ ਕਿਸੇ ਦੇਵੀ ਦੇਵਤਾ ਬਾਰੇ ਉਹਨੇ ਜਾਣੀ ਕਿ ਅਪਸ਼ਬਦ ਬੋਲੇ, ਉਦੋਂ ਤਾਂ ਕੰਪਲੇਂਟਾਂ ਆਪਾਂ ਦੇਤੀਆਂ। ਉਹੀ ਬੰਟੀ ਬਾਬਾ ਦੇ ਸਟੇਜ ਸ਼ੋਅ ਤੇ ਜਾ ਕੇ ਪਹੁੰਚ ਕੇ ਸਲੀਮ ਸਾਹਿਬ ਸਾਹਮਣੇ ਬੈਠੇ ਸੀਗੇ, ਸਾਹਮਣੇ ਸ਼ਿਵ ਸੈਨਾ ਬੈਠੀ ਸੀ।
ਤੁਸੀਂ ਕੀ ਦਿਖਾ ਰਹੇ ਹੋ? ਤੁਸੀਂ ਜਾਣਾ ਹੀ ਛੱਡ ਦਿਓ ਨਾ। ਕਈ ਸ਼ਿਵ ਸੈਨਾ ਦੇ, ਮੈਂ ਚਲੋ ਇੱਕ ਠਾਕੁਰ ਹਾਂ, ਸਾਡੇ ਚਿਰਾਗਾਂ ਦੀ ਪੂਜਾ ਨਹੀਂ ਹੁੰਦੀ। ਕੁਝ ਬ੍ਰਾਹਮਣ ਨੇ ਜਿਹੜੇ ਪੂਜਾ ਨਹੀਂ ਹੁੰਦੀ। Punjab ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਬਾਣੀਆਂ ਪਰਿਵਾਰ, ਖੱਤਰੀ ਪਰਿਵਾਰ ਤੇ ਜਿੰਨਾ ਸਾਡਾ ਐਸੀ ਸਮਾਜ ਹੈ, ਉਹ ਸਾਰਾ ਸਮਾਜ ਵਿੱਚ ਕਈਆਂ ਦੇ ਚਿਰਾਗ ਚੱਲਦੇ ਨੇ ਤੇ ਚਿਰਾਗ ਤਾਂ ਤੁਹਾਡੇ ਘਰ ਦੀ ਰਸੋਈਆਂ ਦੇ ਵਿੱਚ ਵੀ ਲੱਗੇ ਨੇ। ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ ਉਸ ਚੀਜ਼ ਦਾ ਕਿ ਚਿਰਾਗਾਂ ਦਾ ਤੁਹਾਡੇ ਤੁਹਾਡੇ ਚਿਰਾਗ ਤੁਹਾਡੇ ਘਰਾਂ 'ਚ ਵੀ ਚੱਲਦੇ ਨੇ। ਉਸੇ ਚਿਰਾਗ ਬਾਰੇ ਤੁਸੀਂ ਕਹਿ ਰਹੇ ਹੋ ਕਿ ਸਾਡੇ ਦੇਵੀ ਦੇਵਤੇ ਯਾਨੀ ਕਿ ਨਚਾ ਰਹੇ ਨੇ। ਤੁਸੀਂ ਇੱਥੇ ਅੱਜ ਉਂਗਲ ਚੱਕ ਲਈ, ਚਲੋ ਉਹਨਾਂ ਨੇ ਕਹਿਤਾ, ਪਹਿਲਾਂ ਤਾਂ ਪਰਮਿਸ਼ਨ ਦਿੱਤੀ ਜੀ ਰਾਮਲੀਲਾ ਗਰਾਊਂਡ ਦੇ ਵਿੱਚ, ਦ੍ਰਿਸ਼ੀ ਮੈਦਾਨ ਦੇ ਵਿੱਚ ਕਹਿਤਾ ਕਿ ਤੁਸੀਂ ਕੱਢ ਲਓ। ਬਾਅਦ 'ਚ ਇਹੋ ਜਿਹੀ ਕਿਹੜੀ ਗੱਲ ਹੋ ਗਈ ਕਿ ਜਿਹੜੀ ਤੁਹਾਡੀ ਟੇਬਲ ਟੋਕ ਖਰਾਬ ਹੋਣ ਤੋਂ ਬਾਅਦ ਉੱਥੇ ਜਾ ਕੇ ਕਹਿਣਾ ਪਿਆ? ਇਹੋ ਜਿਹਾ ਕਿਹੜਾ ਹਿਪਨੋਟਾਈਜ਼ ਕਰਤਾ, ਕਿਹੜਾ ਤੁਸੀਂ ਮਤਲਬ ਇਹੋ ਜਿਹਾ ਤੰਤਰ ਮੰਤਰ ਮਾਰਤਾ ਦਿਮਾਗ ਦੇ ਉੱਪਰ, ਕਿਹੜਾ ਤੁਸੀਂ ਹਿੰਦੂ ਸਮਾਜ ਨੂੰ ਲੈ ਕੇ ਆਉਣ ਦੀ ਫਰੰਟ ਤੇ ਗੱਲ ਕਰ ਰਹੇ ਹੋ?
ਨਹੀਂ, ਕਹਿੰਦੇ ਕਿ ਲਿਫਾਫਾ ਜਾਂਦਾ ਸੀਗਾ, ਲਿਫਾਫਾ ਜਦੋਂ ਬੰਦ ਹੋ ਗਿਆ ਤੇ ਉਦੋਂ ਫਿਰ ਰੌਲਾ ਪਾਣਾ ਸ਼ੁਰੂ ਕਰਤਾ। ਜਦੋਂ ਤੱਕ ਜਾ ਰਿਹਾ ਸੀ, ਜਦੋਂ ਕਿਸ਼ਤਾਂ ਜਾ ਰਹੀਆਂ ਸੀ, ਉਦੋਂ ਤੱਕ ਤਾਂ ਬੋਲੇ ਨਹੀਂ। ਲੱਗਦਾ ਇਸ ਵਾਰ ਲਿਫਾਫਾ ਨਹੀਂ ਆਇਆ, ਬੰਟੀ ਬਾਬਾ ਕਹਿੰਦੇ ਇਹ।
ਦੇਖੋ, ਇਹ ਗੱਲ ਬੰਟੀ ਬਾਬਾ ਜੀ ਦਾ ਆਪਣੇ ਮੂੰਹ ਦੀ ਸ਼ਬਦਾਵਲੀ ਹੈ, ਉਹ ਕਹਿ ਰਹੇ ਨੇ, ਕੀ ਪਤਾ ਜੇ ਕਹਿ ਰਹੇ ਨੇ ਤਾਂ ਸੱਚ ਹੋਏਗਾ ਉਹਦੇ ਵਿੱਚ। ਸੱਚ ਦਾ ਕੀ ਗੱਲ ਹੈ ਜੀ, ਮੈਂ ਵੀ ਇੱਕ ਸ਼ਿਵ ਸੈਨਿਕ ਹਾਂ, ਸਿੱਧੀ ਜੀ ਗੱਲ ਆ। ਸਾਡੇ ਵੀ ਅਸੀਂ ਵੀ ਸਮਾਜ ਦੇ ਨਾਲ ਚੱਲਦੇ ਹਾਂ ਤੇ ਮੈਨੂੰ ਕਹਿਣ ਦੀ ਲੋੜ ਨਹੀਂ ਆ, ਇਹ ਨਾ ਹੋਵੇ ਕਿ ਮੈਂ ਕੁਝ ਇਹੋ ਜਿਹੀ ਗੱਲਾਂ ਬੋਲ ਦੇਵਾਂ ਕਿ ਜਿਹੜਾ ਪੈਕੇਟ ਹੈ ਉਹ ਪੈਕੇਟ ਜਾਂਦਾ ਕਿਹਨੂੰ ਕਿਹਨੂੰ ਸੀਗਾ।
ਠਾਕਰ ਸਾਹਿਬ, ਬੋਲਦੇ ਹੋ ਤੁਸੀਂ, ਚੱਲਦਾ ਪਿਆ, ਦੇਖ ਲੈਣਗੇ ਲੋਕ।
ਨਹੀਂ, ਪਤਾ ਹੀ ਹੈ ਜੀ ਸਾਰਾ।
ਕਿਉਂਕਿ ਕਿਉਂਕਿ ਬਾਕੀ ਸ਼ਿਵ ਸੈਨਾ ਵਾਲੇ ਤੋਂ ਅਸੀਂ ਬਾਰ-ਬਾਰ ਸਵਾਲ ਕਰਦੇ ਹਾਂ ਵੀ ਸਬੂਤ ਦਿਓ, ਸਬੂਤ ਦਿਓ, ਕੋਈ ਸਬੂਤ ਨਹੀਂ ਰੱਖਦੇ, ਕਹਿੰਦੇ ਟਾਈਮ ਆਉਣ ਤੇ ਦੇਵਾਂਗੇ। ਮੈਨੂੰ ਲੱਗਦਾ ਮੇਲਾ ਮੁੱਕ ਜਾਣਾ, ਸਬੂਤ ਨਹੀਂ ਮਿਲਣੇ ਹੈਗੇ।
ਦੇਖੋ, ਸਬੂਤ ਕੁਛ ਨਹੀਂ ਮਿਲਣਾ ਜੀ, ਇਹ ਸਿਰਫ ਤੋਂ ਸਿਰਫ ਇੱਕ ਬਾਬਾ ਜੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼। ਮੈਂ ਬਾਬਾ ਜੀ ਦਾ ਕੋਈ ਸਮਰਥਕ ਨਹੀਂ ਹਾਂ, ਬਿਲਕੁਲ ਨਹੀਂ ਹੈ। ਮੈਂ ਮਾਂ ਕਾਲੀ ਨੂੰ ਮੰਨਦਾ, ਭੱਦਰ ਕਾਲੀ ਨੂੰ ਮੰਨਦਾ, ਮੈਨੂੰ ਉਹਦੀ ਕਸਮ ਹੈ। ਮੈਂ ਉਹਨਾਂ ਦਾ ਕੋਈ ਸਮਰਥਕ ਨਹੀਂ ਹਾਂ, ਨਾ ਮੈਂ ਉਹਨਾਂ ਨੂੰ ਮੰਨਦਾ ਹਾਂ। ਪਰ ਮੈਂ ਦੇਖ ਰਿਹਾ ਕਿ ਹਿੰਦੂ, ਸਿੱਖ, ਮੁਸਲਮਾਨ ਨੂੰ ਇੱਕ ਪਲੇਟਫਾਰਮ ਤੇ ਲੈ ਕੇ ਬੰਦਾ ਆਇਆ ਹੋਇਆ ਤੇ ਉਹਨੂੰ ਇੱਕ ਜਗ੍ਹਾ ਤੇ ਕੀਤਾ। ਉਹਦੀ ਜਗ੍ਹਾ ਤੋਂ ਮੈਂ ਜਾ ਕੇ ਦੇਖ ਕੇ ਵੀ ਆਇਆ। ਜਦੋਂ ਮੈਂ ਉਹਨਾਂ ਜਗ੍ਹਾ ਦੇਖ ਕੇ ਆਇਆ, ਉਹ ਜਗ੍ਹਾ ਦੇ ਵਿੱਚ ਇੱਕ ਪਾਸੇ ਰਾਈਟ ਹੈਂਡ ਤੇ ਉਹਨਾਂ ਨੇ ਮੰਦਿਰ ਬਣਾਇਆ ਹੋਇਆ, ਸ਼ਿਵਲਿੰਗ ਸਥਾਪਿਤ ਕੀਤੇ ਹੋਏ ਨੇ, ਸਾਈ ਮਹਾਰਾਜ ਜੀ ਨੇ ਉੱਥੇ ਦੇਵੀ ਦੇਵਤੇ ਮਤਲਬ ਵਿਰਾਜ ਵਿਰਾਜਮਾਨ ਕਰਵਾਏ ਹੋਏ ਨੇ। ਹਰ ਤਰ੍ਹਾਂ ਦਾ ਉੱਥੇ ਸਾਰੇ ਸਾਡੇ ਸਨਾਤਨੀ ਭਰਾ ਤਿਲਕ ਲਗਾ ਕੇ ਮਤਲਬ ਪੂਜਾ ਕਰਦੇ ਨੇ। ਹਰ ਚੀਜ਼ ਸਨਾਤਨ ਧਰਮ ਦੀ ਉੱਥੇ ਹੈਗੀ ਹੈ।
ਪਰ ਤੁਹਾਡੇ ਸ਼ਿਵ ਸੈਨਾ ਦੇ ਆਗੂ ਕਹਿੰਦੇ ਕਿ ਉਹ ਬਿਜ਼ਨਸ ਕਰ ਰਹੇ ਆ, ਉਹ ਮਸਤੀ ਲੈਂਦੇ ਆ, ਲੋਕਾਂ ਨੂੰ ਗੁੰਮਰਾਹ ਕਰਦੇ ਆ, ਉੱਥੇ ਮੁਸਲਮਾਨ ਈਸਾਈ ਬਣਾਈ ਜਾਂਦੇ ਆ ਉਹ।
ਦੇਖੋ, ਅੱਜ ਮੈਂ ਤੁਹਾਨੂੰ ਕਹਤਾ ਬਾਬਾ, ਅੱਜ ਬਾਬਾ ਕੂੜੇ ਦੇ ਢੇਰ ਤੇ ਬਹਿ ਜਾਵੇ, ਲੋਕਾਂ ਨੇ ਕਹਿਣਾ ਕਿ ਵਾਹ ਕਿਆ ਬਾਤ ਹੈ, ਇਹ ਸੋਸ਼ਲ ਨੈਟਵਰਕਿੰਗ ਹੈ। ਹੁਣ ਜੇ ਅਸੀਂ ਗੁਰੂ ਨਾਨਕ ਦੇਵ ਜੀ ਦੀ ਗੱਲ ਕਰ ਲਈਏ ਜਾਂ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰ ਲਈਏ, ਉਹ ਵਕਤ ਸੀਗਾ, ਸਾਈਂ ਬਾਬਾ ਜੀ ਦਾ ਕੋਈ ਵਕਤ ਸੀਗਾ। ਅੱਜ ਕਰੋੜਾਂ ਦਾ ਟਰਨਓਵਰ ਘੁੰਮਦਾ ਹੈ, ਉਹ ਆਸਥਾ ਹੁੰਦੀ ਹੈ, ਇੱਕ ਇੱਕ ਆਸਥਾ ਹੈ, ਇੱਕ ਆਸਥਾ ਦੇ ਅਕੋਰਡਿੰਗ ਕੋਈ ਮੇਰੀ ਆਸਥਾ ਹੈ। ਅੱਜ ਮੇਰੀ ਪ੍ਰੇਮ ਧਾਮ ਜਾਂ ਮੇਰੀ ਜੇ ਆਸਥਾ ਜੁੜ ਗਈ ਤਾਂ ਮੈਂ ਚਾਹਾਂਗਾ ਕਿ ਉੱਥੇ ਜਾ ਕੇ ਮੈਂ ਗਿਆਰਾਂ ਹਜ਼ਾਰ ਦਾ ਜਾ ਕੇ ਮੈਂ ਸ਼ਗਨ ਪਾ ਕੇ ਆਵਾਂ, ਜਾਂ ਤਾਂ ਮੈਂ ਉਸ ਜਗ੍ਹਾ ਦੇ ਵਿੱਚ ਮੈਂ ਕੁਛ ਨਾ ਕੁਛ ਲਗਾ ਕੇ ਆਵਾਂ ਜਿਸ ਚੀਜ਼ ਦੀ ਉੱਥੇ ਲੋੜ ਹੈ। ਮੈਂ ਕਿਉਂ ਮੈਂ ਕਿਸੇ ਦੇ ਮੰਦਰ 'ਚ ਨਹੀਂ ਜਾਂਦਾ? ਅੱਜ ਵੀ ਇਸੀ ਮੰਦਰ ਦੇ ਵਿੱਚ ਮੈਂ ਪੂਜਾ, ਮੈਂ ਇੱਥੇ ਮੈਂ ਇੱਥੇ ਚੌਵੀ ਘੰਟੇ ਮੈਂ ਇਸੀ ਜਗ੍ਹਾ ਤੇ ਰਹਿੰਦਾ ਆ। ਉਹਦਾ ਕਾਰਨ ਕੀ ਹੈ? ਮੈਂ ਕੋਈ ਠੱਗੀਆਂ ਥੋੜ੍ਹੀ ਮਾਰ ਰਿਹਾ, ਇਹ ਦੇਵੀ ਦੇਵਤੇ ਨੇ ਦੇਖਣਾ ਆ। ਪਰ ਇਹੀ ਸ਼ਿਵ ਸੈਨਾ ਵਾਲੇ ਜਿਹੜੇ ਨੇ, ਜੇ ਇੰਨੀ ਗੱਲ ਠੋਕ ਠੋਕ ਕੇ ਗੱਲ ਕਹਿ ਰਹੇ ਨੇ, ਮੈਂ ਟਕਾ ਟਕਾ ਕੇ ਬੋਲ ਰਿਹਾ ਕਿ ਬੰਟੀ ਇੱਦਾਂ, ਬੰਟੀ ਉੱਦਾਂ, ਬੰਟੀ ਨੂੰ ਉਹਦੇ ਸਰੀਰ ਦੇ ਵਿੱਚ ਮਤਲਬ ਬਾਬਾ ਆ ਜਾਂਦਾ ਆ। ਅੱਜ ਤੱਕ ਤਾਂ ਉਹਨਾਂ ਨੇ ਕਦੇ ਬੋਲਣ ਨਹੀਂ ਮੇਰੇ ਸਰੀਰ 'ਚ ਬਾਬਾ ਆਂਦਾ ਆ।
ਹਾਂ, ਇਹ ਤਾਂ ਗੱਲ ਉਹ ਆਪ ਕਲੀਅਰ ਕਰਦੇ ਵੀ ਮੇਰੇ 'ਚ ਕੋਈ ਬਾਬਾ ਨਹੀਂ ਹੈਗਾ, ਮੈਂ ਆਪਣੀ ਮਸਤੀ ਲੈਣਾ, ਤੁਸੀਂ ਵੀ ਲੈ ਸਕਦੇ ਆ।
ਬਿਲਕੁਲ, ਇਹ ਕੁਛ ਨਹੀਂ ਹੁੰਦਾ, ਸਿਕਸ ਸੈਂਸ ਹੁੰਦੀ ਹੈ, ਛਠੀ ਇੰਦਰੀ ਹੁੰਦੀ ਹੈ ਇਹ। ਇਹਦੇ ਬਾਰੇ ਆਪਾਂ ਵਾਰਤਾਲਾਪ ਬਾਅਦ ਚ ਵੀ ਕਰ ਸਕਦੇ ਹਾਂ, ਪਰ ਛਠੀ ਇੰਦਰੀ ਜਗਾ ਕੇ ਜੇ ਆਪਾਂ ਸ਼ਿਵ ਸੈਨਾ ਦੀ ਗੱਲਾਂ ਕਰੀਏ, ਕੱਲ ਮੈਂ ਕੁਝ ਬਹੁਤ ਕੁਝ ਦੇਖ ਰਿਹਾ ਸੀ, ਬੜੇ ਉੱਭਰ ਉੱਭਰ ਕੇ ਬੋਲ ਰਹੇ ਕਿ ਬੰਟੀ ਬਾਬੇ 'ਚ ਆ ਉਹ ਆ ਜਾਂਦਾ ਆ, ਬੰਟੀ ਬਾਬੇ 'ਚ ਉਹ ਜਾਂਦਾ ਆ। ਉਹ ਮੈਂ ਕਹਿੰਦਾ ਕਿ ਸ਼ਿਵ ਸੈਨਾ ਦੇ ਵਿੱਚ ਇਹੋ ਜਿਹੇ ਬੰਦੇ ਨੇ ਜਿਹੜੇ ਸ਼ਨੀਵਾਰ ਨੂੰ, ਵੀਰਵਾਰ ਨੂੰ ਚੌਂਕੀਆਂ ਲਾਉਂਦੇ ਨੇ, ਕਿਹੜੇ ਕਿਹੜੇ ਮੰਦਰਾਂ 'ਚ ਲਾਉਂਦੇ ਨੇ। ਉੱਥੇ ਕੀ ਮਤਲਬ ਕਿ ਸੰਗਤ ਆਂਦੀ ਨਹੀਂ? ਉੱਥੇ ਭਬੂਤੀ ਦਿੱਤੀ ਨਹੀਂ ਜਾਂਦੀ? ਸਾਰਾ ਕੁਝ ਹੁੰਦਾ, ਸਾਡੇ ਵੀ ਮੰਦਰ 'ਚ ਹੁੰਦਾ ਆ। ਸਵਾਰੀ ਆਉਣ ਦਾ ਮਤਲਬ ਹੈ ਕਿ ਸਾਡੇ ਸਿਰ ਦੇ ਉੱਪਰ ਕਿਸੇ ਦਾ ਪਹਿਰਾ ਆਉਣਾ, ਜਿਹੜੀ ਪੋਜ਼ਿਟਿਵ ਸਕਾਰਾਤਮਕ ਊਰਜਾ ਸਾਡੇ ਨਾਲ ਖੜਦੀ ਹੈ, ਜਿਹੜੇ ਉਹਦੇ ਦੂਤ ਹੁੰਦੇ ਉਹ ਸਾਡੇ ਨਾਲ ਖੜਦੇ ਨੇ। ਉਹ ਸਿਸਟਮ ਕੁਝ ਹੋਰ ਹੈ। ਅਸਲ ਦੇ ਵਿੱਚ ਇਹਨਾਂ ਨੂੰ ਬਦਨਾਮ ਕਰਨਾ ਹੈ ਕਿ ਬੰਟੀ ਬਾਬਾ ਜੀ ਬਾਬਾ ਆ ਗਿਆ, ਬੰਟੀ ਬਾਬਾ। ਦੇਖੋ, ਪਹਿਲਾਂ ਨਿਹੰਗ ਜਥੇਬੰਦੀ ਨੇ ਮੁੱਦਾ ਚੱਕਿਆ ਸੀਗਾ, ਉਹਨਾਂ ਨੇ ਐਕਸਪਲੇਨ ਕੀਤਾ ਕਿ ਇੱਦਾਂ ਦੀ ਕੋਈ ਚੀਜ਼ ਨਹੀਂ ਹੈ। ਉਸ ਤੋਂ ਬਾਅਦ ਵੀ ਆਪਾਂ ਮਤਲਬ ਦੁਬਾਰਾ ਤੋਂ ਭਗਵਾ ਯਾਤਰਾ 'ਚ ਗੱਲ ਬੋਲ ਰਹੇ ਹਾਂ। ਮਤਲਬ ਤੁਸੀਂ ਜਾਂ ਤਾਂ ਨਲਾਇਕ ਹੋ ਜਾਂ ਤੁਹਾਨੂੰ ਸਨਾਤਨ ਦਾ ਗਿਆਨ ਨਹੀਂ ਹੈ। ਮੈਂ ਕਹਿੰਦਾ ਕਿ ਮੱਥੇ ਤੇ ਤਿਲਕ ਲਾ ਕੇ ਜੇ ਤੁਹਾਨੂੰ ਕੁਝ ਪਤਾ ਹੀ ਨਹੀਂ ਆਪਣੇ ਧਰਮ ਬਾਰੇ, ਤਾਂ ਮੈਂ ਕੁਝ ਕਹਿ ਨਹੀਂ ਸਕਦਾ। ਕਿ ਜੋ ਸੱਚਾਈ ਹੈ ਕਿ ਜੇ ਬੰਟੀ ਬਾਬਾ ਜੀ ਨੇ ਇੱਕ ਦੂਜੇ ਪਾਸੇ ਦੀ ਵੀ ਗੱਲ ਕਰ ਲਈਏ, ਇੱਕ ਪਾਸੇ ਮੰਦਰ ਸੀ ਤਾਂ ਦੂਜੇ ਪਾਸੇ ਉਹਨਾਂ ਨੇ ਮਜ਼ਾਰ ਬਣਾਈ ਹੋਈ। ਮੈਂ ਦੇਖ ਕੇ ਆਇਆ, ਮੈਂ ਮਜ਼ਾਰ ਤੇ ਮੱਥਾ ਵੀ ਨਹੀਂ ਟੇਕਦਾ, ਮੈਂ ਜਾਂਦਾ ਨਹੀਂ ਜ਼ਿਆਦਾ, ਪਰ ਮੈਂ ਉਸ ਦਿਨ ਗਿਆ, ਮੈਂ ਜਾ ਕੇ ਆਇਆ। ਵਾਕਈ ਉਸ ਮਜ਼ਾਰ ਦੇ ਵਿੱਚ ਜਦੋਂ ਮੈਂ ਅੰਦਰ ਐਂਟਰੀ ਮਾਰੀ ਤਾਂ ਸਾਹਮਣੇ ਲਾਲਾ ਵਾਲੀ ਸਰਕਾਰ ਦੀ ਕਾਫੀ ਵੱਡੀ ਮਤਲਬ ਪ੍ਰਤਿਮਾ ਲੱਗੀ ਹੋਈ ਹੈ। ਰਾਈਟ ਹੈਂਡ ਕਿਸੇ ਮਤਲਬ ਮਜ਼ਾਰ ਸੀ ਤੇ ਲੈਫਟ ਹੈਂਡ ਵੀ ਮਜ਼ਾਰ ਸੀ ਕਿਸੇ ਦੀ। ਬਾਹਰ ਕਿਹਦਾ ਸਥਾਨ ਬਣਿਆ ਆ? ਭੈਰੋ ਜੀ ਦਾ। ਭੈਰੋ ਕੌਣ ਨੇ? ਕਾਲ ਭੈਰੋ ਕੌਣ ਹੈ? ਭੈਰੋ ਬਟੁਕ ਭੈਰੋ ਕੌਣ ਨੇ? ਸਨਾਤਨ ਧਰਮ ਨੂੰ ਪਤਾ ਹੋਣਾ ਚਾਹੀਦਾ ਪੀਰ ਪੈਗੰਬਰ ਕੌਣ ਨੇ। ਇਹ ਚੱਲਦੇ ਮਾਈ ਮਸਾਣੀ ਨਾਲ, ਮਾਈ ਕਾਲੀ ਨਾਲ, ਮਾਈ ਧੂਤਨੀ ਦੇ ਨਾਲ ਚੱਲਦੇ ਨੇ। ਇਹ ਸਾਰੇ ਇਸ਼ਟ ਦੇਵਤਾ ਸਾਡੇ ਨੇ, ਤੇ ਰੋਕਿਆ ਕਿਉਂ ਜਾ ਰਿਹਾ? ਯਾਤਰਾ ਬਦਨਾਮ ਕਰਨੀ ਹੈ ਜੀ, ਸਾਡੇ ਦੇਵੀ ਦੇਵਤੇ ਯਾਨੀ ਕਿ ਉਹ ਨਹੀਂ ਹੋਣੇ ਚਾਹੀਦੇ। ਅੱਜ ਐਡਾ ਸੋਹਣਾ ਮੁੱਦਾ ਜੇ ਸਾਡੇ ਹਿੰਦੂ ਜਥੇਬੰਦੀ ਨੇ ਚੱਕਿਆ ਨਾ, ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਤੁਸੀਂ ਆਹ ਕੰਮ ਬੰਦ ਕਰਵਾਇਆ ਕਿ ਯਾਨੀ ਕਿ ਜਿਹੜੀ ਯਾਤਰਾ ਜਿਹੜੀ ਹੈ ਕਿ ਝਾਕੀਆਂ ਨਹੀਂ ਨਿਕਲਣੀ ਚਾਹੀਦੀਆਂ, ਅਣਖ ਵੀ ਰੱਖੋ।
ਪਰ ਇਹ ਮਸਲਾ ਪਰ ਇਹ ਮਸਲਾ ਜਿਹੜਾ ਹੈਗਾ ਦੋ ਚਾਰ ਦਿਨਾਂ ਜਾਂ ਦਸ ਦਿਨਾਂ ਤੱਕ ਹੀ ਰਹਿੰਦਾ, ਬਾਅਦ ਚ ਸ਼ਿਵ ਸੈਨਾ ਵਾਲੇ ਸ਼ਾਂਤ ਬਹਿ ਜਾਂਦੇ ਆ। ਉਹ ਕੀ ਰੀਜ਼ਨ ਹੈਗਾ? ਸਿਰੇ ਕਿਉਂ ਨਹੀਂ ਲਾਉਂਦੇ ਕੋਈ ਮਸਲੇ ਨੂੰ? ਇਹ
ਸਿਰੇ ਜੀ ਦੇਖੋ ਲੱਗਣਾ ਨਹੀਂ, ਸਿਰੇ ਨਾਲ ਲੱਗ। ਅੱਜ ਤੱਕ ਕੋਈ ਵੀ ਮੁੱਦਾ ਚੱਕ ਲਓ ਤੁਸੀਂ, ਅੱਜ ਤੱਕ ਜੇ ਕੋਈ ਸ਼ਿਵ ਸੈਨਾ ਵਾਲੇ ਹਿੰਦੂ ਜਥੇਬੰਦੀਆਂ ਨੇ ਕੋਈ ਮੁੱਦਾ ਚੱਕਿਆ ਹੋਵੇ ਤਾਂ ਉਹ ਮੁੱਦਾ ਯਾਨੀ ਕਿ ਕਿਤੇ ਨਾ ਕਿਸੇ ਪਾਸੇ ਲੱਗ ਗਿਆ ਹੋਵੇ। ਨਹੀਂ, ਆਪਾਂ ਰੁਦਰ ਅਭਿਸ਼ੇਕ ਕਰਵਾ ਲੈਂਦੇ ਆ, ਸਮਝ ਗਏ ਹੋਣੇ ਮੈਂ ਕਿੱਥੇ ਬੋਲ ਗਿਆ ਉਹਨਾਂ ਨੂੰ। ਰੁਦਰ ਅਭਿਸ਼ੇਕ ਕਰਵਾ ਕੇ ਆਪਾਂ ਮਾਫੀ ਮੰਗਾ ਲੈਂਦੇ ਆ, ਪਰ ਸਾਈਡ ਦੇ ਵਿੱਚ ਕੁਝ ਹੋਰ ਵੀ ਹੋ ਜਾਂਦਾ ਵਾ ਜਾਂ ਜੇਬ ਭਰੀ ਜਾਂਦੀ ਹੁੰਦੀ ਹੈ, ਹੋ ਜਾਂਦੀਆਂ ਨੇ।
ਸੈਟਲਮੈਂਟ ਹੋ ਜਾਂਦੀ ਹੈ,
ਮੈਂ ਦੇਖੋ ਸਾਰੀ ਸ਼ਿਵ ਸੈਨਾ ਬਿਲਕੁਲ ਦੇਖੋ ਪੰਜੋਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ।
ਹੈਗੇ ਨੇ ਸ਼ਿਵ ਸੈਨਾ ਆਗੂਆਂ ਚ ਇਸ ਦਾ।
ਦੇਖੋ ਜੋ ਇਸ ਟਾਈਮ ਸ਼ਿਵ ਸੈਨਾ ਕੰਮ ਕਰਦੀ ਹੈ, ਸਨਾਤਨ ਧਰਮ ਦਾ ਕੰਮ ਕਰ ਰਹੀ ਹੈ, ਮਜ਼ਬੂਤੀ ਤੌਰ ਤੇ ਕੰਮ ਕਰਦੀ ਹੈ, ਸਾਡੇ ਸਨਾਤਨ ਧਰਮ ਨੂੰ ਉੱਪਰ ਲੈ ਕੇ ਜਾ ਰਹੀ ਹੈ। ਇਹਦੇ ਵਿੱਚ ਗੰਦੇ ਅੰਡੇ ਕਾਫੀ ਹੈਗੇ ਨੇ, ਪਰ ਜਿਹੜਾ ਕੰਮ ਕਹਿੰਦੇ ਨਾ, ਜਿਹੜਾ ਜ਼ਿਆਦਾ ਕੰਮ ਕਰਦਾ ਆ ਹਮੇਸ਼ਾ ਉਹ ਪਿੱਛੇ ਰਹਿੰਦਾ ਆ।
ਪਰ ਜਿਹੜਾ ਅਸਲ ਦੇ ਵਿੱਚ ਸ਼ੈਤਾਨ ਦਿਮਾਗ ਦਾ ਚਲਾਕ ਹੁੰਦਾ, ਕਲੈਵਰ ਹੁੰਦਾ ਆ, ਉਹ ਬੰਦਾ ਅੱਗੇ ਨਿਕਲਿਆ, ਉਹ ਵਰਤੋਂ ਕਰਦਾ ਸਾਡੇ ਵਰਗੇ ਬੰਦਿਆਂ ਦੀ। ਤਾਂ
ਹੇਮੰਤ ਜੀ, ਤੁਸੀਂ ਵੀ ਉਹਨਾਂ ਦੇ ਨਾਲ ਹੀ ਚੱਲਦੇ ਸੀ, ਅੱਜ ਇੱਕਦਮ ਵਿਰੋਧ 'ਚ ਆ ਗਏ, ਕੀ ਕਾਰਨ ਹੈ? ਵਿੱਚ ਦੀ ਗੱਲ ਕੁਝ ਹੈਗੀ ਪਤਾ ਤੁਹਾਨੂੰ ਮੈਨੂੰ?
ਦੇਖੋ, ਮੈਂ ਕੋਈ ਵਿਰੋਧ ਕਿਸੇ ਦਾ ਨਹੀਂ ਕਰ ਰਿਹਾ, ਵਿਰੋਧ ਵਾਸਤੇ ਮੈਨੂੰ ਕੋਈ ਮਤਲਬ ਨਹੀਂ ਹੈ। ਜਿਹੜਾ ਮੇਰਾ ਵਿਰੋਧ ਮੈਂ ਜਿੰਨਾ ਦਾ ਕਰਦਾ ਮੈਂ ਤਾਂ ਕਰਦਾ ਹੀ ਰਹੂੰਗਾ, ਮੈਨੂੰ ਕੋਈ ਮਤਲਬ ਨਹੀਂ। ਪਰ ਸਨਾਤਨ ਤੁਰਦਾ ਰਿਹਾ ਵਾ ਮੈਂ, ਹੁਣ ਵੀ ਤੁਰਦਾ ਆ।
ਉਹਨਾਂ ਦੇ ਨਾਲ ਤੁਰਦੇ ਰਹੇ ਹੋ ਤੁਸੀਂ।
ਕੋਈ ਗੱਲ ਹੋਵੇ ਸਾਨੂੰ ਤਾਂ ਦੱਸਦੇ ਵੀ ਨਹੀਂ। ਉਹ ਨਹੀਂ ਆਣੇ ਚਾਹੀਦੇ ਹੈ, ਸ਼ਿਵ ਸੈਨਾ ਸਮਾਜਵਾਦੀ ਨਹੀਂ ਆਣੀ ਚਾਹੀਦੀ, ਸ਼ਿਵ ਸੈਨਾ ਇਹ ਵਾਲੀ ਨਹੀਂ, ਸ਼ਿਵ ਸੈਨਾ ਫਲਾਨੀ ਨਹੀਂ ਆਣੀ ਚਾਹੀਦੀ। ਮਤਲਬ ਤੁਸੀਂ ਮਤਲਬ ਕਹਿੰਦਾ ਮੈਂ ਕਿ ਠੇਕਾ ਲੈ ਲਿਆ ਸਮਾਜ ਦਾ। ਮਤਲਬ ਇੱਕ ਕਹਿੰਦੇ ਨੇ ਕਿ ਭਗਵਾ ਝੰਡਾ ਆ ਇੱਕ, ਕਿ ਲੀਰ ਪਾੜ ਕੇ ਇੱਕ ਲੀਰ ਉਹ ਲੈ ਗਿਆ ਤੇ ਇੱਕ ਲੀਰ ਭਗਵੇ ਦੀ ਉਹ ਲੈ ਗਿਆ। ਮੈਂ ਕਹਿੰਦਾ ਸਨਾਤਨ ਦਾ ਜੇ ਕੰਮ ਕਰਨਾ ਤਾਂ ਇਹਨੂੰ ਪੂਰਾ ਦਾ ਪੂਰਾ ਹੱਲ ਕਰਕੇ ਦਿਖਾਓ। ਲੁਧਿਆਣੇ ਦੇ ਵਿੱਚ ਇੱਕ ਵੀ ਝਾਕੀ ਨਿਕਲਣੀ ਨਹੀਂ ਚਾਹੀਦੀ। ਜਗਰਾਤੇ ਤਾਂ ਹਰ ਜਗ੍ਹਾ ਤੇ ਹੁੰਦੇ ਨੇ, ਤਾਂ ਤੁਸੀਂ ਰੋਕੋ।
ਹੂੰ ਤੁਸੀਂ ਵੈਸੇ ਹੱਕ 'ਚ ਹੋ ਕਿ ਬੰਟੀ ਬਾਬੇ ਦੀ ਯਾਤਰਾ ਦੇ ਵਿੱਚ ਜਿਹੜਾ ਉਹ ਦੇਵੀ ਦੇਵਤਾਵਾਂ ਦੇ ਸਰੂਪ ਨਿਕਲ ਨਿਕਲਣਗੇ?
ਨਹੀਂ, ਬਿਲਕੁਲ ਮੈਂ ਹੱਕ 'ਚ ਨਹੀਂ ਹੈਗਾ। ਦੇਖੋ, ਜੋ ਸੱਚਾਈ ਆ, ਸਨਾਤਨ ਧਰਮ ਦੀ ਬੇਅਦਬੀ ਜੇ ਕਿਤੇ ਹੁੰਦੀ ਹੈ, ਜੇ ਲੱਗਦਾ ਆ, ਤਾਂ ਮੈਂ ਬਿਲਕੁਲ ਵੀ ਉਹਨਾਂ ਦੇ ਹੱਕ 'ਚ ਨਹੀਂ ਸੀ। ਮੈਂ ਇਹੀ ਗੱਲ ਕੀਤੀ, ਅਸਲ ਦੇ ਵਿੱਚ ਗੱਲ ਉਹੀ ਆ ਗਈ ਨਾ, ਇਹ ਰੋਲਾ ਕੁਝ ਹੋਰ ਹੈ, ਦਿਖਾਇਆ ਕੁਝ ਹੋਰ ਜਾ ਰਿਹਾ। ਮਤਲਬ ਪ੍ਰੀ ਪਲਾਨਡ ਕੰਮ ਕਰਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੁਹਾਨੂੰ ਉਹੀ ਤਾਂ ਕਹਿ ਰਹੇ, ਝਾਕੀਆਂ ਜਿਹੜੀਆਂ ਨੇ ਲਗਾਤਾਰ ਨਿਕਲਦੀ ਆ ਰਹੀਆਂ ਨੇ, ਰੋਕਿਆ ਕਦੇ ਨਹੀਂ ਗਿਆ। ਐਡੀ ਮਤਲਬ ਸ਼ਾਹੂਕਾਰ, ਐਡੀ ਸਮਾਜ ਦੇ ਪ੍ਰਤੀਕ ਬੰਦੇ ਹੈਗੇ ਨੇ। ਸਭ ਤੋਂ ਵੱਡਾ ਜਿਹੜਾ ਇਸ ਟਾਈਮ ਘਾਣ ਜਿਹੜਾ ਕਰ ਰਿਹਾ ਹਿੰਦੂ ਸਮਾਜ ਦੇ ਲੋਕ ਜਿਹੜੇ ਨੇ, ਤੁਸੀਂ ਜਾ ਕੇ ਦੇਖੋ ਸਤਲੁਜ ਦਰਿਆ ਤੇ ਜਾ ਕੇ, ਦਰਿਆ ਤੇ ਜਾ ਕੇ ਦੇਖੋ ਕਿੰਨੇ ਸਾਡੇ ਦੇਵੀ ਦੇਵਤੇ ਪ੍ਰਤਿਮਾ ਟੁੱਟੀਆਂ ਪਈਆਂ ਨੇ। ਖੰਡਿਤ ਮੂਰਤ ਹੁੰਦੀ ਹੈ, ਖੰਡਿਤ ਫੋਟੋ ਹੋ ਜਾਂਦੀ ਹੈ, ਪਿੱਪਲ ਥੱਲੇ ਰੱਖ ਦਿਓ ਜੀ, ਚੱਕ ਲਿਆਣ ਕੇ ਸਾਡੇ ਮੰਦਿਰ ਦੇ ਬਾਹਰ ਵੀ ਕਈ ਕਰ ਜਾਂਦੇ ਨੇ। ਅਸੀਂ ਉਹਨੂੰ ਕੀ ਅਗਨੀ ਭੇਂਟ ਕਰਦੇ ਹਾਂ, ਜੋ ਰਾਖ ਬਣਦੀ ਆ ਉਹ ਅਸੀਂ ਬੂਟਿਆਂ 'ਚ ਪਾਉਂਦੇ ਹਾਂ। ਅਸੀਂ ਪਾਣੀ ਵੀ ਖਰਾਬ ਨਹੀਂ ਹੋਣ ਦਿੰਦੇ। ਪਾਣੀ ਦੇ ਵਿੱਚ ਵੀ ਕਿੰਨੀ ਤਾਕਤ ਹੈ। ਇਹ ਪਾਣੀ ਜਿਹੜਾ ਸਾਡਾ ਪਾਣੀ ਆਪਣਾ ਆ, ਜਲ ਹੀ ਤਾਂ ਸਾਰਾ ਕੁਝ ਹੈ। ਸੱਤਰ ਪਰਸੈਂਟ ਜਲ ਸਾਡੇ ਸਰੀਰ ਦੇ ਵਿੱਚ ਹੈ ਤੇ ਸੱਤਰ ਪਰਸੈਂਟ ਹੀ ਪੂਰੀ ਦੁਨੀਆ ਦੇ ਵਿੱਚ ਪਾਣੀ ਹੈ।
ਤੁਸੀਂ ਉਹਨਾਂ ਦੇ ਨਾਲ ਰਹੇ, ਕਦੇ ਕੀਤਾ ਉਹਨਾਂ ਨੇ ਇਸ ਤਰੀਕੇ ਦਾ? ਕਦੇ ਗਏ ਉੱਥੇ ਸਤਲੁਜ ਦਰਿਆ 'ਚ ਗਏ, ਕਦੇ ਫੋਟੋ ਚੱਕੀ ਕਿ ਆ ਸਾਡੇ ਭੋਲੇ ਸ਼ੰਕਰ ਦੀ ਜਿਹੜੀ ਫੋਟੋ ਹੈਗੀ ਨੂੰ ਚੱਕ ਕੇ ਆਪਾਂ ਕਿਤੇ ਵਧੀਆ ਜਗ੍ਹਾ ਰੱਖਦੀ ਆ, ਤਾਂ ਜੋ ਵੀ ਸੰਸਕਾਰ ਕਰਦੇ ਉਸ ਤਰ੍ਹਾਂ ਕਰਦੀ?
ਦੇਖੋ, ਮੈਂ ਬਹੁਤ ਵਾਰ ਕੀਤਾ, ਮੈਂ ਲਗਾਤਾਰ ਮੈਂ ਜਾਂਦਾ।
ਨਹੀਂ, ਜਿਹੜੇ ਧਰਮ ਦੇ ਠੇਕੇਦਾਰ ਬਣੀ ਫਿਰਦੇ, ਹੁਣ ਕੱਲ ਵੀ ਰੈਲੀ ਬਣਾਈ,
ਬਿਲਕੁਲ ਇਹ ਨਹੀਂ ਗਏ ਜੀ, ਨਾ ਨਾ ਨਾ, ਇਹ ਤਾਂ ਮੈਂ ਮੂੰਹ ਤੇ ਵੀ ਕਹਿਣ ਨੂੰ ਤਿਆਰ ਹਾਂ, ਇਹ ਤੇ ਕੰਮ ਕਰਦੇ ਨਹੀਂ।
ਪਿੱਛੇ ਵੀਡੀਓ 'ਚ ਵੀ ਕਿਹਾ ਸੀ ਸਾਨੂੰ ਦੱਸੋ ਕਿੱਥੇ ਫੋਟੋਆਂ ਪਈਆਂ, ਕਿੱਥੇ ਪਈਆਂ। ਬੰਦਿਆਂ ਨੇ ਫੋਨ ਵੀ ਕੀਤਾ, ਨਿਹੰਗ ਜਥੇਬੰਦੀ ਨੇ ਕਿਹਾ ਆ ਲੈ ਜਾਓ ਜੀ, ਕੋਈ ਫੋਨ ਨਹੀਂ ਆਇਆ ਉੱਥੇ ਉਹਨਾਂ ਦਾ।
ਦੇਖੋ ਜੀ, ਇਹ ਸੱਚਾਈ ਹੈ। ਇਹ ਅਸਲ ਦੇ ਵਿੱਚ ਜਿਹੜਾ ਸਨਾਤਨ ਦਾ ਕੰਮ ਕਰਨਾ ਚਾਹੁੰਦਾ ਆ, ਸਨਾਤਨ ਦਾ ਮਤਲਬ ਲੋਕਾਂ ਨੂੰ ਪਤਾ ਨਾ ਆਦਿ ਨਾ ਅੰਤ। ਸਨਾਤਨ ਇੱਕ ਪਰਿਭਾਸ਼ਾ ਹੈ, ਸਨਾਤਨ ਹੀ ਧਰਮ ਹੈ, ਬਾਕੀ ਸਾਰੇ ਹੀ ਪੰਥ ਨੇ। ਮੈਂ ਤਾਂ ਐ ਕਹਿਣਾ ਚਾਹੁੰਦਾ ਕਿ ਜੋ ਕਲੀਅਰ ਕਲੀਅਰ ਹੈਗਾ ਕਿ ਤੁਸੀਂ ਜਿਹੜਾ ਕੰਮ ਕਰਨਾ, ਗਣੇਸ਼ ਮਹਾਰਾਜ ਦੀ ਮੂਰਤ ਟੁੱਟ ਗਈ। ਸਭ ਤੋਂ ਵੱਡੀ ਗੱਲ, ਨਗਰ ਨਿਗਮ ਨੇ ਮੰਦਰ ਤੋੜਨ ਦੇ ਆਰਡਰ ਕਰਤੇ, ਜੋ ਨਗਰ ਨਿਗਮ ਬੁਲਡੋਜ਼ਰ ਚਲਾ ਦਿੰਦਾ ਆ, ਬੇਅਦਬੀ ਕਿੱਥੇ ਗਈ? ਤੁਸੀਂ ਮਰਨ ਲਈ ਯੋਧੇ ਬਣੋ, ਤਿਆਰ ਬੈਠੋ। ਅੱਜ ਬੰਟੀ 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 ਕਰਕੇ ਤੁਸੀਂ ਤਾਂ ਉਹਨਾਂ ਨੂੰ ਖੁਸ਼ੀ ਕਰਤਾ। ਬੰਟੀ ਜੀ ਦਾ ਪਹਿਲਾਂ ਇੰਨਾ ਨਾਮ ਨਹੀਂ ਸੀ ਜਿੰਨਾ ਤੁਸੀਂ ਬਣਾਤਾ। ਮੈਂ ਤਾਂ ਗੱਲ ਕਰ ਰਿਹਾ ਕਿ ਨਾਮ ਹੋ ਕੇ ਨਾਮ ਨਹੀਂ ਹੈ, ਅੱਜ ਕੱਲ੍ਹ ਬਦਨਾਮ ਕਰਕੇ ਨਾਮ ਬਣਾਇਆ ਹੋਇਆ। ਤੁਸੀਂ ਪ੍ਰੇਮ ਧਾਮ ਜਿਹਨੇ ਨਾਮ ਰੱਖਿਆ ਭਾਜੀ, ਸਨਾਤਨ ਦਾ ਨਾਮ ਹੈ ਪ੍ਰੇਮ ਧਾਮ, ਉਹਨਾਂ ਨੇ ਮਜ਼ਾਰ ਦਾ ਨਾਮ ਨਹੀਂ ਰੱਖਿਆ।
ਕਿ ਔਲੀਆ ਸਾਹਿਬ ਦਾ ਕੋਈ ਨਾਂ ਨਹੀਂ ਰੱਖ ਲਿਆ, ਅਲਾਉਦੀਨ ਦਾ ਨਾਮ ਨਹੀਂ ਰੱਖ ਲਿਆ ਉਹਨਾਂ ਨੇ, ਹੈਦਰ ਸ਼ੇਖ ਜਿਹਨਾਂ ਨੂੰ ਮੰਨਦੇ ਨੇ ਉਹਨਾਂ ਨੇ ਉਹਨਾਂ ਦਾ ਨਾਂ ਰੱਖਿਆ, ਉਹਨਾਂ ਨੇ ਪ੍ਰੇਮ ਧਾਮ ਹੀ ਰੱਖਿਆ। ਸਮਾਜ ਨੂੰ ਇੱਕ ਕਰਕੇ ਚੱਲਦੇ ਨੇ। ਮੈਨੂੰ ਤਾਂ ਮੈਨੂੰ ਤਾਂ ਲੱਗਿਆ ਨਹੀਂ ਕਿ ਗਲਤ ਨੇ ਉਹ, ਪਰ ਸੱਚਾਈ ਇਹ ਹੈ ਕਿ ਪਹਿਲਾਂ ਇਹੀ ਉਹਨਾਂ ਦੇ ਸੀਗੇ, ਅੱਜ ਉਹਨਾਂ ਦੇ ਐਂਟੀ ਹੋਏ ਨੇ। ਉਸ ਤੋਂ ਬਾਅਦ ਸਮਾਜ ਨੂੰ ਲੈ ਲੈ ਕੇ ਸਭ ਦੇ ਕੋਲ ਜਾ ਕੇ ਆਏ ਕਿ ਸਾਨੂੰ ਸਪੋਰਟ ਕਰੋ। ਮੈਂ ਤਾਂ ਜਿਹੜੇ ਹਿੰਦੂ ਜਥੇਬੰਦੀਆਂ ਨੇ, ਜਿਹੜੇ ਉਹਨਾਂ ਦੇ ਨਾਲ ਚੱਲੇ ਨੇ, ਮੈਂ ਕਹਿੰਦਾ ਚੱਲਣਾ ਚਾਹੀਦਾ ਆ ਕਿ ਝਾਕੀਆਂ ਬੰਦ ਹੋਵੋ ਹੋਵੇ ਸਾਰਾ ਕੁਝ ਠੀਕ ਹੈ, ਪਰ ਜੇ ਹੋਵੇ ਤਾਂ ਪੂਰੇ ਪੰਜਾਬ ਲੈਵਲ ਤੇ ਲੁਧਿਆਣੇ ਦੇ ਵਿੱਚ ਪਹਿਲਾਂ ਸ਼ੁਰੂਆਤ ਹੋਵੇ, ਇਹ ਪਰਚੇ ਦਰਜ ਕਰਾਂ। ਜਿੱਦਾਂ ਕਹਿੰਦੇ ਆ ਕਿ ਝਾਕੀ ਕੱਢ ਕੇ ਦਿਖਾਵੇ, ਅਸੀਂ ਪਰਚੇ ਦਰਜ ਕਰਵਾਵਾਂਗੇ। ਮੈਂ ਕਹਿੰਦਾ ਤੁਸੀਂ ਅੱਜ ਛੱਡੋ, ਮੈਂ ਤੁਹਾਨੂੰ ਅੱਜ ਹੀ ਦੇਣਾ ਰਾਤ ਦਾ ਪ੍ਰੋਗਰਾਮ, ਉੱਥੇ ਝਾਕੀਆਂ ਨਿਕਲਦੀਆਂ ਹੋਣਗੀਆਂ, ਤੁਸੀਂ ਪਰਚਾ ਦਰਜ ਕਰਾ ਕਰਕੇ ਦਿਖਾਓ। ਨਹੀਂ ਕਰਨਾ ਇਹਨਾਂ ਨੇ, ਜੋ ਸੱਚਾਈ ਹੈ ਬਿਲਕੁਲ ਨਹੀਂ ਕਰਨਾ।
ਘਰੋਂ ਤਾਂ ਨਿਕਲਣਾ ਹੀ ਨਹੀਂ ਇਹਨਾਂ ਨੇ।
ਇਹ ਇੱਕ ਡਰਾਵਾ, ਪਬਲਿਸਿਟੀ, ਆਪਣੇ ਨਾਮ ਨੂੰ ਚਮਕਾਉਣ ਦੀ ਕੋਸ਼ਿਸ਼ ਕਰਨੀ। ਸਨਾਤਨੀ ਮੈਂ ਵੀ ਹਾਂ, ਮੈਂ ਕਹਿੰਦਾ ਸਨਾਤਨ ਧਰਮ 'ਚ ਕੁਝ ਕਰਨਾ ਨਾ ਤਾਂ ਸਾਨੂੰ ਕਿਸੇ ਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈ।
ਕੀ ਇਹ ਸ਼ਿਵ ਸੈਨਾ ਆਗੂ ਜਿਹੜੇ ਨੇ ਹਿੰਦੂ ਧਰਮ ਦੇ ਹਿੰਦੂ ਧਰਮ ਨੂੰ ਮੂਹਰੇ ਲੈ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ? ਕਿਉਂਕਿ ਕੱਲ ਜਿਹੜੀ ਭੀੜ ਮੈਂ ਦੇਖੀ ਉੱਥੇ ਦੋ ਢਾਈ ਸੌ ਬੰਦਾ ਜਿਹੜਾ ਸੀਗਾ, ਸ਼ਾਇਦ ਵੱਧ ਵੀ ਹੋਵੇ, ਕਿ ਉਹਨਾਂ ਲੋਕਾਂ ਨੂੰ ਪਤਾ ਹੀ ਨਹੀਂ, ਸਿਰਫ ਹਿੰਦੂ ਹਿੰਦੂ ਕਹਿ ਕੇ ਹਿੰਦੂ ਲੋਕਾਂ ਨੂੰ ਇਕੱਠੇ ਕਰਕੇ ਲਾਈਨ ਚਲਾ ਰਹੇ ਆ।
ਦੇਖੋ, ਜੋ ਸੱਚਾਈ ਹੈ ਕਿ ਜੋ ਉਹਨਾਂ ਨੇ ਕੱਲ੍ਹ ਯਾਤਰਾ ਕੱਢੀ, ਬਹੁਤ ਵਧੀਆ ਯਾਤਰਾ ਕੱਢੀ ਹੈ, ਭਗਵਾ ਯਾਤਰਾ, ਭਵਿਆ ਯਾਤਰਾ ਹੈ। ਉਹਦੀ ਆੜ ਦੇ ਵਿੱਚ ਕੁਝ ਬੰਦੇ ਹੁੰਦੇ ਨੇ ਜਿਹੜੀ ਯਾਤਰਾ ਨੂੰ ਖਰਾਬ ਕਰ, ਜੇ ਆਪਣੇ ਲਾ ਲਓ ਟੰਡਨ ਸਾਹਿਬ ਨੇ ਜੇ ਮਤਲਬ ਆਪਣੀ ਯਾਤਰਾ ਕੱਢੀ ਹੈ, ਬੋਲਣ ਵਾਲੇ ਪਿਛਲੇ ਬੰਦੇ ਥੋੜ੍ਹੇ ਜਿਹੇ ਦਲੇਰ ਹੋ ਜਾਂਦੇ ਨੇ ਕਿ ਕੋਈ ਨਾ ਸਾਡਾ ਪ੍ਰਧਾਨ ਹੈ, ਪਰ ਬੋਲਣ ਲੱਗੇ ਮੂੰਹ 'ਚ ਸ਼ਬਦ ਨਿਕਲਦਾ ਕੀ ਨਿਕਲ ਜਾਂਦਾ, ਉਹ ਵਾਪਸ ਨਹੀਂ ਵੜਦਾ। ਆਪਾਂ ਸਭ ਨੂੰ ਮਾੜਾ ਕਹਿ ਰਹੇ ਹਾਂ, ਲਿਖ ਲਿਖ ਕੇ ਪਾ ਰਹੇ ਹਾਂ ਪੋਸਟਾਂ ਕਿ ਤੂੰ ਇੱਦਾਂ ਆ, ਤੂੰ ਉੱਦਾਂ ਆ, ਕਿ ਤੂੰ ਐ ਕਰਾਤਾ, ਤੂੰ ਉਹ ਕਰਾਤਾ, ਤੈਨੂੰ ਚੌਂਕੀ ਜਾਂਦੀ ਹੈ, ਤੈਨੂੰ ਸਵਾਰੀ ਆਉਂਦੀ ਹੈ, ਤੂੰ ਨਕਲੀ ਢੋਂਗ ਕਰਦਾ। ਤਾਂ ਢੋਂਗੀ ਤਾਂ ਫਿਰ ਆਪਾਂ ਵੀ ਆ ਜੀ, ਸਮਾਜ ਵਿੱਚ ਅਸੀਂ ਵੀ ਰਹਿੰਦੇ ਹਾਂ, ਕਿਹੜੇ ਕਿਹੜੇ ਸਮਾਜ ਵਿੱਚ ਅਸੀਂ ਰਹਿੰਦੇ ਹਾਂ। ਜੇ ਐਡੀ ਗੱਲ ਹੈ ਤਾਂ ਮੈਂ ਸਭ ਤੋਂ ਵੱਡੀ ਗੱਲ ਕਰਨਾ ਚਾਹੁੰਦਾ, ਜੇ ਇੱਕ ਇਸਲਾਮਿਕ ਵਰਡ ਨੂੰ ਬਾਰ-ਬਾਰ ਮੁਸਲਮਾਨ ਨਾਲ ਜੋੜਿਆ ਜਾ ਰਿਹਾ ਤਾਂ ਸਭ ਤੋਂ ਵੱਡੀ ਗੱਲ ਗੋਗਾ ਜਾਹਰਵੀਰ ਗੁਰੂ ਗੋਰਖਨਾਥ ਬਾਗੜ ਦੇ ਰਾਜਸਥਾਨ ਵਿੱਚ ਸਥਾਨ ਹੈ। ਗੋਗਾ ਜਾਹਰਵੀਰ ਇੱਕ ਰਾਜਪੂਤ ਛਤਰੀ ਚੰਦਰਵੰਸ਼ੀ ਤੋਂ ਆਉਂਦੇ ਨੇ ਉਹ, ਉਹਨਾਂ ਦੇ ਸਥਾਨ ਦੇ ਉੱਪਰ ਚਾਰਾਂ ਪਾਸੇ ਆਇਤਾਂ ਲਿਖੀਆਂ ਹੋਈਆਂ ਨੇ, ਉਹਨੂੰ ਨਹੀਂ ਰੋਕਿਆ ਗਿਆ। ਇਹ ਵੀ ਗੱਲ ਸਮਝ ਆ ਗਈ ਮੈਂ ਕਿੱਥੇ ਬੋਲ ਗਿਆ ਇਹਨਾਂ ਨੂੰ। ਤਿੰਨ ਚਾਰ ਵਾਰ ਮੁੱਦਾ ਆਇਆ ਇਹਨਾਂ ਕੋਲ, ਇਹਨਾਂ ਨੇ ਨਹੀਂ ਚੱਕਿਆ ਕਿ ਜਿਨ੍ਹਾਂ ਨੂੰ ਕਹਿੰਦੇ ਮੇਰਾ ਇਸ਼ਟ ਦੇਵਤਾ, ਜੇ ਮੇਰਾ ਕੋਈ ਆਪਣਾ ਹੈਗਾ ਮੈਂ ਉਹਦੇ ਲਈ ਜਾਨ ਵਾਰਨ ਲਈ ਤਿਆਰ ਬੈਠਾ, ਮੈਂ ਆਪਣੇ ਵੱਡ ਵਡੇਰਿਆਂ ਦੇ ਲਈ। ਜਿਨ੍ਹਾਂ ਦਾ ਇਸ਼ਟ ਦੇਵਤਾ ਜਾਂ ਮਤਲਬ ਕਹਿੰਦੇ ਨਾ ਆਪਣਾ ਵੱਡ ਵਡੇਰੇ ਹੋਣ ਤਾਂ ਜਾਨ ਵਾਰਨ ਵਾਸਤੇ ਬੈਠੋ, ਨਾ ਕਿ ਇਹ ਝੂਠੀਆਂ ਸ਼ਾਨੋ ਸ਼ੌਕਤ ਵਾਸਤੇ, ਪਬਲਿਸਿਟੀ ਵਾਸਤੇ ਸਿਟੀ ਹੈਡਲਾਈਨ ਚੈਨਲ ਦੇ ਉੱਪਰ ਆ ਕੇ ਬੋਲ ਕੇ ਜਾਂ ਕੋਈ ਚੈਨਲ ਅੱਗੇ ਬੋਲ ਕੇ ਆਪਾਂ ਦਿਖਾ ਰਹੇ ਹਾਂ ਕਿ ਅਸੀਂ ਤਾਂ ਬਹੁਤ ਵਧੀਆ ਮੋਰਚਾ ਕੀਤਾ। ਮੈਂ ਕਹਿੰਦਾ ਜੇ ਕੋਈ ਰੱਥ ਯਾਤਰਾ ਨਿਕਲਦੀ ਪਈ ਆ ਉਹ ਤਾਂ ਨਿਕਲੇਗੀ, ਉਹਨੂੰ ਤਾਂ ਕੋਈ ਚੈਲੰਜ ਨਹੀਂ, ਕੋਈ ਰੋਕ ਨਹੀਂ ਸਕਦਾ।
ਦੇਵੀ ਦੇਵਤਾ ਦੇ ਸਰੂਪ ਹੋਣਗੇ ਸਨਾਤਨ ਦੇ ਉਸ ਦੇ ਵਿੱਚ।
ਦੇਖੋ, ਦੇਵੀ ਦੇਵਤੇ ਬਾਰੇ ਤਾਂ ਆਸ਼ਵਾਸਨ ਤਾਂ ਜਿਹੜਾ ਬੰਟੀ ਬਾਬਾ ਨੇ ਕਿਹਾ ਤਾਂ ਉਹਨਾਂ ਨੇ ਬੋਲਿਆ ਵੀ ਹੈ ਕਿ ਝਾਕੀਆਂ ਨਹੀਂ ਨਿਕਲਣਗੀਆਂ।
ਬੰਟੀ ਬਾਬੇ ਨੇ ਕਿਹਾ, ਤੁਹਾਡੀ ਗੱਲ ਫੋਨ ਤੇ ਕਹਿੰਦੇ ਹੋਈ ਸੀ।
ਬਿਲਕੁਲ ਬਿਲਕੁਲ ਨਹੀਂ, ਉਹਨਾਂ ਨੇ ਕਿਹਾ ਤਾਂ ਉਹਨਾਂ ਆਸ਼ਵਾਸਨ ਅਫਸਰਾਂ ਨੂੰ ਵੀ ਦਿੱਤਾ ਆ। ਸਭ ਤੋਂ ਵੱਡੀ ਗੱਲ, ਉਹਨਾਂ ਨੇ ਲੁਧਿਆਣੇ ਦਾ ਮਾਹੌਲ ਖਰਾਬ ਨਹੀਂ ਕਰਨਾ। ਜਿਹੜਾ ਤਾਂ ਪ੍ਰੋਗਰਾਮ ਕਰ ਰਿਹਾ ਉਸ ਵਕਤ ਤਾਂ ਵਿਚਾਰ ਜੋ ਉਹਨਾਂ ਨੇ ਕੀਤਾ ਹਰ ਸਾਲ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਬੰਟੀ ਬਾਬੇ ਦੀ, ਮੈਂ ਇੱਕ ਗੱਲ ਹੋਰ ਵੀ ਮੈਨੂੰ ਪਤਾ ਲੱਗੀ ਕਿ ਇੱਕੀ ਬਾਈ ਸਾਲਾਂ ਤੋਂ ਉਹਨਾਂ ਦੇ ਘਰ ਦੇ ਵਿੱਚ ਮਾਂ ਦੀ ਜੋਤ ਅਖੰਡ ਚੱਲਦੀ ਆ ਰਹੀ ਹੈ। ਕੀ ਸ਼ਿਵ ਸੈਨਾ ਵਾਲਿਆਂ ਦੇ ਘਰੇ ਹੈਗੀ ਅਖੰਡ ਜੋਤ? ਜਿਹੜਾ ਢਾਈ ਸੌ ਬੰਦਾ ਆ, ਕੱਟੜ ਸ਼ਿਵ ਸੈਨਿਕ ਢਾਈ ਸੌ ਤਿਲਕਧਾਰੀ, ਜੇ ਢਾਈ ਸੌ ਛੱਡੋ, ਸੌ ਛੱਡੋ, ਪੰਜਾਹ ਛੱਡੋ, ਦਸ ਬੰਦੇ ਵੀ ਦਿਖਾ ਦਿਓ ਮੈਨੂੰ ਕਿ ਹੋਣਗੇ ਦਸ ਬੰਦੇ ਅਖੰਡ ਜੋਤ ਵਾਲੇ। ਮੇਰੇ ਘਰੇ ਵੀ ਨਹੀਂ ਚੱਲਦੀ, ਸਵੇਰੇ ਸ਼ਾਮ ਲਾ ਕੇ ਆਨਾ, ਮੇਰੇ ਘਰੇ ਵੀ ਨਹੀਂ ਚੱਲ ਰਹੀ। ਪਰ ਅਖੰਡ ਜੋਤ ਜਿਹਦੇ ਘਰੇ ਚੱਲ ਰਹੀ ਹੈ, ਤੁਸੀਂ ਉਹਨੂੰ ਚੈਲੰਜ ਕਰ ਰਹੇ ਹੋ, ਉਹਦੇ ਦਿਲ ਦੇ ਵਿੱਚ ਤੁਸੀਂ ਇੱਕ ਮੈਲ ਭਰ ਰਹੇ ਹੋ, ਫਿੱਕ ਪਾ ਰਹੇ ਹੋ। ਆਉਣ ਵਾਲੇ ਟਾਈਮ ਦੇ ਵਿੱਚ ਇਹ ਨਾ ਹੋਵੇ ਜਿੱਦਾਂ ਕਹਿੰਦੇ ਕਿ ਹਿੰਦੂ ਸਮਾਜ ਨਾਲ ਥੋੜ੍ਹਾ ਜਿਹਾ ਸ਼ਡਿਊਲ ਕਾਸਟ ਨਾਲ ਕਹਿੰਦੇ ਧੱਕਾ ਕੀਤਾ ਸੀਗਾ, ਠੀਕ ਹੈ, ਅੱਜ ਉਹ ਕ੍ਰਿਸਚਨ ਕਮਿਊਨਿਟੀ ਵੱਲ ਜਾਂਦੇ ਨੇ। ਕਿਉਂ ਜਾਂਦੇ ਨੇ? ਇਸੀ ਕਾਰਨਾਂ ਕਰਕੇ। ਅਸੀਂ ਕਹਿੰਦੇ ਅਸੀਂ ਤਾਂ ਧਰਮ ਦੇ ਠੇਕੇਦਾਰ ਹਾਂ, ਅਸੀਂ ਤਾਂ ਮਜ਼ਬੂਤੀ ਨਾਲ ਅਸੀਂ ਅੱਗੇ ਵਧ ਰਹੇ ਹਾਂ, ਪਰ ਨਹੀਂ। ਪਰ ਜੇ ਤੁਸੀਂ ਬੰਟੀ ਬਾਬੇ ਦੇ ਕੋਲ ਜਾ ਕੇ ਆਓ, ਤੁਹਾਨੂੰ ਪਤਾ ਲੱਗੇਗਾ ਕਿ ਗਲਤ ਉਹ ਹੈ ਨਹੀਂਗੇ। ਉਹ ਪ੍ਰੋਗਰਾਮ ਕਰਨਾ ਚਾਹੁੰਦੇ ਨੇ, ਰੋਕਣ ਵਾਸਤੇ ਰੋਲਾ ਪਾ ਕੇ ਪੰਜਾਬ ਦਾ ਮਾਹੌਲ, ਲੁਧਿਆਣਾ ਦਾ ਮਾਹੌਲ ਨੂੰ ਗ੍ਰਹਿ ਯੁੱਧ ਦੇ ਵਿੱਚ ਟਾਲ ਰਹੇ ਨੇ। ਜੇ ਗ੍ਰਹਿ ਯੁੱਧ ਤੇ ਹੋ ਗਿਆ, ਹਿੰਦੂ ਵੈਸ ਮੁਸਲਮਾਨ ਨਹੀਂ ਹੈ, ਇਹ ਹਿੰਦੂ ਵੈਸ ਹਿੰਦੂ ਹੈ।
ਹੂੰ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਸ਼ਿਵ ਸੈਨਾ ਆਗੂ ਤੁਹਾਡੇ,
ਤੇ ਬਿਲਕੁਲ ਕਰ ਹੀ ਰਹੇ ਨੇ ਇਸ ਟਾਈਮ ਕਿ ਤੂੰ ਆ ਜੀ, ਤੂੰ ਦੇਖ ਲਾਂਗੇ।
ਕਿਉਂਕਿ ਰੋਜ਼ਾਨਾ ਹਾਂ ਰੋਜ਼ਾਨਾ ਹੀ ਪ੍ਰੈਸ ਕਾਨਫਰੰਸ ਕਰ ਰਹੇ, ਰੋਜ਼ਾਨਾ ਰੈਲੀਆਂ ਕੱਢ ਰਹੇ ਨੇ, ਉਹਦੇ ਨਾਲ ਕੀ ਹੋਣਾ? ਇੱਕੀ ਤਰੀਕ ਦੀ ਵੇਟ ਕਰੋ, ਜੇ ਕੱਢਣਗੇ ਫਿਰ ਤੁਸੀਂ ਕਹੀਏ।
ਦੇਖੋ, ਅਸਲ ਦੇ ਵਿੱਚ ਪ੍ਰਸ਼ਾਸਨ ਨੇ ਹਰ ਪਾਸਾ ਦੇਖਣਾ ਆ, A to Z ਪ੍ਰਸ਼ਾਸਨ ਨੇ ਦੇਖਣਾ ਆ ਕਿ ਲਾਅ ਐਂਡ ਆਰਡਰ ਖਰਾਬ ਨਾ ਹੋਵੇ, ਉਹ ਚਾਹੇ ਬੰਟੀ ਬਾਬਾ ਜੀ ਵੱਲੋਂ, ਚਾਹੇ ਸ਼ਿਵ ਸੈਨਾ ਵੱਲੋਂ ਹੋਵੇ, ਹਿੰਦੂ ਜਥੇਬੰਦੀਆਂ ਵੱਲੋਂ ਹੋਵੇ। ਸਹੀ ਗੱਲ ਹੈ, ਜਿੰਨੇ ਵੀ ਸਾਡੇ ਹਿੰਦੂ ਜਥੇਬੰਦੀਆਂ ਨੇ ਕਹਿ ਰਹੇ ਨੇ ਕਿ ਝਾਕੀਆਂ ਨਹੀਂ ਨਿਕਲਣੀ ਚਾਹੀਦੀਆਂ, ਅਸੀਂ ਉਹਨੂੰ ਸਮਰਥਨ ਕਰਦੇ ਹਾਂ। ਅਸੀਂ ਅੱਜ ਵੀ ਕਰ ਰਹੇ ਹਾਂ ਤੇ ਕੱਲ੍ਹ ਵੀ ਕਰਾਂਗੇ।
ਪਰ ਇਹ ਬੰਟੀ ਬਾਬਾ ਨੂੰ ਵੀ ਚਾਹੀਦਾ ਕਿ ਜੇ ਲੋਕ ਹਿੰਦੂ ਧਰਮ ਦੇ, ਸਨਾਤਨ ਧਰਮ ਦੇ ਲੋਕ ਜੇ ਵਿਰੋਧ ਕਰ ਰਹੇ ਨੇ ਤਾਂ ਉਸ ਦੇ ਵਿੱਚ ਨਾ ਕੱਢਣ। ਉਹ ਤਾਂ ਇਹ ਵੀ ਕਹਿ ਰਹੇ ਨੇ ਸ਼ਿਵ ਸੈਨਾ ਆਗੂ, ਜੇ ਪੀਰਾਂ ਦੀ ਯਾਤਰਾ ਤੁਸੀਂ ਕੱਢ ਰਹੇ ਹੋ ਕੱਢ ਲਓ, ਸਾਨੂੰ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ, ਤਾਂ ਉਹਨਾਂ ਨੂੰ ਵੀ ਮੰਨਣਾ ਚਾਹੀਦਾ।
ਮੰਨ ਤਾਂ ਲੈਂਦੇ ਆ, ਜੇ ਅਸੀਂ ਦ੍ਰਿਸ਼ੀ ਗਰਾਊਂਡ ਦੀ ਆਪਾਂ ਗੱਲ ਕਰ ਲਈਏ ਤਾਂ ਸ਼ਿਵਰਾਤਰੀ ਵੀ ਦ੍ਰਿਸ਼ੀ ਗਰਾਊਂਡ ਤੋਂ ਨਿਕਲਦੀ ਹੈ ਚਾਂਦੀ ਦੇ ਸਿੰਘਾਸਨ ਦੇ ਉੱਪਰ, ਤਾਂ ਕਿੰਨੇ ਜਣੇ ਉੱਥੇ ਪ੍ਰਤਿਮਾ ਲੈ ਕੇ ਬਣੇ ਹੁੰਦੇ ਨੇ, ਕਿੰਨੇ ਜਣੇ ਭਰਤਨਾਟਿਅਮ ਕਰਦੇ ਨੇ, ਕਿੰਨੇ ਜਣੇ ਕੁਚੀਪੁੜੀ ਕਰਦੇ ਨੇ, ਉਹ ਕੀ ਕਰਦੇ ਹੁੰਦੇ ਨੇ? ਉਸ ਵਕਤ ਦੇਖਣਾ ਚਾਹੀਦਾ ਨਾ ਉਹਨਾਂ ਨੂੰ ਕਿ ਉਸ ਵਕਤ ਕਿੱਥੇ ਜਾਂਦੀਆਂ। ਨਹੀਂ ਨਹੀਂ ਨਹੀਂ, ਉਹ ਝਾਕੀਆਂ ਨਹੀਂ, ਉਹ ਸਾਡੇ ਪੈਸੇ ਲੱਗੀ ਹੋਈਆਂ ਝਾਕੀਆਂ ਨੇ, ਕਿਉਂਕਿ ਉਹਦੇ ਵਿੱਚ ਮਾੜਾ ਮੋਟਾ ਕੁਝ ਬਚ ਜਾਂਦਾ ਇਹਨਾਂ ਨੂੰ, ਘਰੇ ਇਹਨਾਂ ਪੀਪੇ 'ਚ ਆਟਾ ਪੈ ਜਾਂਦਾ, ਹੋਰ ਕੁਝ ਨਹੀਂ ਹੈ, ਉਦੋਂ ਕੁਝ ਪੈਂਦਾ ਨਹੀਂ ਨਾ ਪਿਆ। ਝਾਕੀਆਂ ਖਰਾਬ ਕਰਨ ਦੀ ਕੋਸ਼ਿਸ਼, ਜਾਂ ਤਾਂ ਝਾਕੀਆਂ ਪੰਜ ਲੱਖ ਬੰਦਾ ਆ ਝਾਕੀਆਂ ਵਾਲਾ, ਤੁਸੀਂ ਕਿਹਨੂੰ ਕਿਹਨੂੰ ਚੈਲੰਜ ਕਰੋਗੇ? ਅਸੀਂ ਪਟਿਆਲਾ ਕਾਲੀ ਮਾਤਾ ਮੰਦਿਰ ਦੇ ਵਿੱਚ ਸੰਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਕੀਤਾ ਵੀ ਸੀਗਾ ਇਹ। ਸਾਡੇ ਅਨੰਤ ਵਿਭੂਸ਼ੀ ਜਿਹੜੇ ਯਾਨੀ ਕਿ ਬ੍ਰਹਮਲੀਨ ਹੋ ਚੁੱਕੇ ਨੇ, ਕਾਲੀ ਮਾਤਾ ਮੰਦਿਰ ਤੋਂ ਉਹਨਾਂ ਨੇ ਰੱਖੀ ਵੀ ਸੀਗੀ, ਨਰਿੰਦਰ ਚੰਚਲ ਜੀ ਤੋਂ ਲੈ ਕੇ ਬੜੇ ਵੱਡੇ ਵੱਡੇ ਸਿੰਗਰ ਸੀਗੇ, ਉਹਨਾਂ ਨੇ ਸਮਰਥਨ, ਸੰਤ ਸਮਾਜ ਸਾਰਾ, ਮਹਾਮੰਡਲੇਸ਼ਵਰ ਜੀ ਵੀ ਸਭ ਜਿੰਨੇ ਸੀਗੇ ਸਾਰੇ ਪਹੁੰਚੇ, ਜਗਤ ਗੁਰੂ ਵਾਲੇ ਵੀ ਪਹੁੰਚੇ ਨੇ। ਹਰ ਇੱਕ ਨੇ ਕਿਹਾ ਕਿ ਝਾਕੀਆਂ ਨਿਕਲਣੀਆਂ ਨਹੀਂ ਚਾਹੀਦੀਆਂ, ਪਰ ਪੰਜ ਲੱਖ ਬੰਦੇ ਦੇ ਸਿਰ ਤੇ ਜੂੰ ਨਹੀਂ ਸੀ ਕਿ ਉਹ ਕਹਿੰਦੇ ਸਾਡੇ ਪੰਜ ਲੱਖ ਬੰਦਾ ਜਿਹੜਾ ਅਸੀਂ ਹੈ, ਸਾਡੇ ਘਰ ਦੀ ਰੋਟੀ, ਉਸ ਤੋਂ ਬਾਅਦ ਪੰਜ ਲੱਖ ਨਾਲ ਅੱਗੇ ਜਿਹੜਾ ਪੰਜਾਹ ਲੱਖ ਬੰਦਾ ਜੁੜਿਆ ਰੋਟੀ ਖਾਣ ਵਾਲਾ, ਕਿ ਉਹ ਕਿੱਥੇ ਜਾਏਗਾ? ਦੇਖੋ, ਹਰ ਪਾਸੇ ਹੈ ਸਾਡੀ ਜਿਹੜੀ ਝਾਕੀਆਂ ਨਾ ਭਾਜੀ, ਅਸਲ ਦੇ ਵਿੱਚ ਇਹ ਕੋਈ ਸਾਲ, ਦੋ ਸਾਲ, ਤਿੰਨ ਸਾਲ, ਦਸ ਸਾਲ ਪੰਜਾਹ ਸਾਲ, ਸੌ ਸਾਲ, ਡੇਢ ਸੌ ਸਾਲ ਤੋਂ ਨਹੀਂ ਹੈ, ਇਹ ਪੁਰਾਤਨ ਸਮੇਂ ਤੋਂ ਦੋ ਹਜ਼ਾਰ ਸਾਲ ਪੁਰਾਣੀ ਤੋਂ ਚੱਲਦੀ ਆ ਰਹੀ ਹੈ। ਜੇ ਆਪਾਂ ਗੱਲ ਈਸਾ ਮਸੀਹ ਤੋਂ ਵੀ ਗੱਲ ਸ਼ੁਰੂ ਕਰ ਲਈਏ।
ਪਰ ਤਰੀਕਾ ਚੇਂਜ ਹੋ ਗਿਆ ਉਹਦਾ, ਧਾਰਮਿਕ ਵਾਲੇ ਪਾਸਿਓਂ ਛੱਡ ਕੇ ਇਹਨੂੰ ਮਾਡਰਨ ਬਣਾ ਦਿੱਤਾ ਗਿਆ। ਜੋ ਦੇ- ਕਦੇ ਦੇਖਿਆ ਹੀ ਨਹੀਂ ਅਸੀਂ ਧਾਰਮਿਕ ਜਗ੍ਹਾਵਾਂ ਤੇ ਇਸ ਤਰ੍ਹਾਂ, ਉਹ ਮਾਡਰਨ ਤਰੀਕੇ ਨਾਲ ਆ ਗਿਆ ਹੁਣ।
ਦੇਖੋ, ਮਾਡਰਨ ਤਰੀਕੇ ਨਹੀਂ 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 ਮੈਂ ਦੇਖੋ, ਉਹ ਟਾਈਮ ਦੇ ਅਕੋਰਡਿੰਗ ਆ।
ਝਾਕੀਆਂ।
ਹੁਣ ਤੁਹਾਡੇ ਕੋਲ ਅੱਜ ਮਾਈਕ ਹੈ, ਪਹਿਲਾਂ ਕਿੱਦਾਂ ਬੋਲਦੇ ਸੀਗੇ? ਤੁਹਾਡੇ ਕੋਲ ਅੱਜ ਫੋਨ ਹੈ, ਪਹਿਲਾਂ ਕਿੱਦਾਂ ਗੱਲ ਕਰਦੇ ਸੀਗੇ? ਤੁਹਾਡੇ ਕੋਲ ਅੱਜ ਗੱਡੀ ਹੈ, ਪਹਿਲਾਂ ਕਿੱਦਾਂ ਜਾਂਦੇ ਸੀਗੇ ਬੈਲ ਗੱਡੀਆਂ ਤੇ? ਚੀਜ਼ ਦਾ ਟਾਈਮਿੰਗ ਦੇ ਹਿਸਾਬ ਨਾਲ ਬਦਲਦਾ ਰਹਿੰਦਾ। ਝਾਕੀਆਂ ਜਿਹੜੀਆਂ ਨੇ, ਅੱਜ ਕੱਲ੍ਹ ਡੀਜੇ ਲਾ ਕੇ ਬੋਲਿਆ ਬੋਲਿਆ ਜਾਏਗਾ। ਉਹ ਪਹਿਲਾਂ ਕੀ ਸੀ ਅਸਲ ਦੇ ਵਿੱਚ? ਅੱਜ ਕੱਲ੍ਹ ਜਿੰਨੇ ਰਾਮਲੀਲਾ ਕਿੰਨੀਆਂ ਕੁ ਬੰਦ ਕਰਵਾਤੀਆਂ। ਜਿਹਦੇ ਅੰਦਰ ਕੋਈ ਕੀੜਾ ਹੁੰਦਾ ਆ, ਉਹ ਰਾਮਲੀਲਾ ਬੰਦ ਕਰਵਾ ਕੇ ਪਰਚਾ ਵੀ ਦਰਜ ਕਰਵਾਉਂਦਾ ਆ। ਕਿੰਨੇ ਕਿ ਮੈਂ ਕਹਿੰਦਾ ਹਿੰਦੂ ਸਮਾਜ ਦੇ ਲੋਕ ਜਿਹੜੇ ਇੰਨਾ ਮੁੱਦਾ ਚੱਕੀ ਫਿਰਦੇ ਬੰਟੀ ਬਾਬੇ ਦਾ, ਕਿੰਨੇ ਕੁ ਰਾਮਲੀਲਾ ਬੰਦ ਕਰਾਤੀਆਂ ਇਹਨਾਂ ਨੇ ਲੁਧਿਆਣੇ 'ਚ? ਕਿੱਥੇ ਕਿੱਥੇ ਬੰਦ ਨਹੀਂ ਕਰਾਈ? ਉੱਥੇ ਜੋ ਲੰਕੇਸ਼ ਲੰਕੇਸ਼ ਹੁੰਦਾ, ਪੰਜਾਬੀ 'ਚ ਗੱਲਾਂ ਹੁੰਦੀਆਂ ਨੇ, ਪੰਜਾਬੀ ਗਾਣੇ ਚੱਲਦੇ ਨੇ। ਕਦੇ ਮੈਂ ਤਾਂ ਸੁਣਿਆ ਕਿ ਇਹਨਾਂ ਨੇ ਕਦੇ ਪਰਚੇ ਦਰਜ ਕਰਾਏ ਨੇ। ਕਰਵਾਉਣ ਵਾਲੇ ਸ਼ਿਵ ਸੈਨਾ ਦੇ ਵਿੱਚ ਕੁਝ ਬੰਦੇ ਹੈਗੇ ਜਿਹੜੇ ਕਰਵਾਉਂਦੇ ਆ। ਦੇਖੋ, ਜਿਹੜੀ ਯਾਤਰਾ ਬੰਟੀ ਬਾਬੇ ਨੇ ਜੋ ਗੱਲ ਕਹੀ ਹੈ ਕਿ ਜਿਹੜੀ ਯਾਤਰਾ ਉਹਨਾਂ ਨੇ ਨਿਕਲਣੀ ਨਿਕਲਣੀ ਹੈ, ਆਸ਼ਵਾਸਨ ਜੋ ਦਿੱਤਾ ਉਹਨਾਂ ਨੇ, ਕੋਈ ਯਾਤਰਾ ਕੱਢਣੀ ਕੱਢਣੀ ਹੈ। ਜਿਹੜੀ ਝਾਕੀਆਂ ਦੀ ਮੈਟਰ ਦੀ ਗੱਲ ਹੈਗੀ ਹੈ, ਉਹ ਆਪਣੇ ਹਿਸਾਬ ਨਾਲ ਉਹਨਾਂ ਨੇ ਕਿਹਾ ਕਿ ਝਾਕੀ ਜਿਹੜੀ ਹੈ ਕਿ ਨਿਕਲੇਗੀ ਨਹੀਂ। ਉਹਨਾਂ ਨੇ ਬਿਆਨਬਾਜ਼ੀ ਉਹਨਾਂ ਨੇ ਕਰ ਦਿੱਤੀ ਹੋਈ।
ਤੁਹਾਨੂੰ ਕੀ ਲੱਗਦਾ, ਨਿਕਲਣੀ ਚਾਹੀਦੀ ਕਿ ਨਹੀਂ?
ਨਹੀਂ, ਦੇਖੋ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਨਿਕਲਣੀ ਨਹੀਂ ਚਾਹੀਦੀ। ਕਾਰਨ ਦੋ ਨੇ। ਨਿਕਲਣੀ ਨਹੀਂ ਚਾਹੀਦੀ ਤਾਂ ਦੂਜੇ ਪਾਸੇ ਬਾਕੀ ਜਗ੍ਹਾ ਨਿਕਲੀ ਜਾਵੇ, ਜਾਂ ਤਾਂ ਫਿਰ ਉਹ ਵੀ ਬੰਦ ਹੋਣ, ਜਾਂ ਤਾਂ ਫਿਰ ਇਹ ਵੀ ਨਿਕਲੂਗੀ, ਜਾਂ ਤਾਂ ਫਿਰ ਇਹ ਵੀ ਨਿਕਲੂਗੀ, ਜਾਂ ਤਾਂ ਫਿਰ ਉਹ ਵੀ ਬੰਦ ਹੋਵੇ, ਮੈਨੂੰ ਕੋਈ ਮਤਲਬ ਨਹੀਂ ਹੈ। ਜੇ ਮੈਂ ਬੇਬਾਕ ਹੋਈ ਤੁਹਾਨੂੰ ਸਾਡਾ ਤੁਹਾਡੇ ਚੈਨਲ ਮਾਧਿਅਮ ਦੱਸ ਰਿਹਾ ਤਾਂ ਮੈਨੂੰ ਕੋਈ ਫਰਕ ਨਹੀਂ ਹੈ। ਜੇ ਝਾਕੀ ਇਹ ਬੰਦ ਹੋ ਰਹੀ ਹੈ ਤਾਂ ਬਾਕੀ ਵੀ ਬੰਦ ਹੋਣੀ ਚਾਹੀਦੀਆਂ ਨੇ। ਸਾਡੇ ਇਹ ਨਹੀਂ ਮਤਲਬ ਕਿ ਉਹ ਵੱਡਾ ਲੀਡਰ ਹੈ ਤਾਂ ਉਹਨੂੰ ਦਬਾਉਣਾ ਨਾ ਬਣ ਜਾਏਗਾ, ਵੱਡਾ ਸ਼ਾਹੂਕਾਰ ਆ, ਵੱਡ- ਵੱਡਾ ਬਾਬਾ ਆ, ਨਾ ਬਣ ਜਾਏਗਾ ਸਾਡਾ, ਉਹਨੂੰ ਬਦਨਾਮ ਕਰਕੇ। ਜਦੋਂ ਛੋਟੇ ਛੋਟੇ ਲੋਕ, ਟਰਸਟੀ ਵਾਲੇ ਬੰਦੇ ਜਦੋਂ ਪ੍ਰੋਗਰਾਮ ਕਰਦੇ ਨੇ, ਅੱਜ ਕੱਲ੍ਹ ਕਹਿੰਦੇ ਐਂਟਰਟੇਨਮੈਂਟ, ਬੀਬੀਆਂ ਵੀ ਸਾਡੀਆਂ ਇਹੋ ਜਿਹੀਆਂ ਨੇ ਕਿ ਜਿਹੜੀਆਂ ਕਿ ਯਾਨੀ ਕਿ ਐਂਟਰਟੇਨਮੈਂਟ ਭਾਲਦੀਆਂ ਨੇ ਕਿ ਜਦ ਤੱਕ ਸਾਡੀ ਐਂਟਰੀਆਂ ਮਾਂ ਕਾਲੀ ਦੀ ਨਹੀਂ ਹੋਏਗੀ ਜਾਂ ਸਾਈਂ ਬਾਬੇ ਦੀ ਐਂਟਰੀ ਨਹੀਂ ਹੋਊਗੀ, ਅਸੀਂ ਉੱਥੇ ਅਸੀਂ ਤੱਪ ਤੇ ਅਸੀਂ ਬਹਿ ਵੀ ਨਹੀਂ ਸਕਦੇ। ਅਸੀਂ ਆਪਣੇ ਸਰੀਰ ਨੂੰ ਅਸੀਂ ਬਿਠਾ ਹੀ ਨਹੀਂ ਸਕਦੇ ਕਿ ਜਦ ਤੱਕ ਐਂਟਰੀ ਨਹੀਂ ਹੋਊਗੀ। ਬਹੁਤ ਸੱਚਾਈਆਂ ਨੇ ਸਾਡੇ ਧਰਮ ਦੇ ਵਿੱਚ। ਅਖੰਡ ਭਾਰਤ ਨੂੰ ਅਸੀਂ ਪੁਰਾਤਨ ਸਮੇਂ ਬੱਤੀ ਲੱਖ ਸਾਲ ਪੁਰਾਣ ਸਾਡਾ ਧਰਮ ਹੈ ਇਹ। ਇਹਨੂੰ ਅਸੀਂ ਝਾਕੀਆਂ ਨਾਲ ਜੋੜੀਏ। ਇਹ ਝਾਕੀਆਂ ਬਹੁਤ ਸਾਲ ਤੋਂ ਚਲਦੀਆਂ ਆ ਰਹੀਆਂ ਨੇ, ਇਹ ਬੰਦ ਹੋ ਨਹੀਂ ਸਕਦੀਆਂ। ਹੋਣ ਵਾਸਤੇ ਅਸੀਂ ਕਾਫੀ ਵਾਰ ਅਸੀਂ ਆਪ ਵੀ ਬੰਦ ਕਰਾਈਆਂ ਜਾ ਜਾ ਕੇ, ਕਾਫੀ ਢੰਡਾਰੀ ਵਿੱਚ ਵੀ ਜਾ ਕੇ ਅਸੀਂ ਆਪਣੇ ਵੱਲੋਂ ਪਰਚੇ ਵੀ ਦਰਜ ਕਰਵਾਇਆ, ਬਹੁਤ ਕੁਝ ਕੀਤਾ ਆ, ਪਰ ਇਹ ਬੰਦ ਹੋਣ ਦਾ ਨਹੀਂ ਨਾਮ ਲੈਂਦੀਆਂ। ਸਾਡਾ ਸਮਾਜ ਇੱਕ ਪਾਸੇ ਹੋਣਾ ਚਾਹੀਦਾ ਹੈ, ਨਾ ਕਿ ਬੰਟੀ ਬਾਬੇ ਨੂੰ ਫੜੋ। ਜੇ ਫੜਨਾ ਤਾਂ ਫਿਰ ਸਾਰਿਆਂ ਨੂੰ ਫੜੋ, ਚੈਲੰਜ ਦਿਓ ਕਿ ਤਾਂ ਅਸੀਂ ਸਾਰੇ ਹਜੂਮ ਹੋ ਕੇ ਸੌ ਡੇਢ ਸੌ ਬੰਦਾ ਉੱਥੇ ਪਹੁੰਚੇਗਾ।
ਤੁਸੀਂ ਕੋਈ ਅਗਵਾਈ।